ਜਦੋਂ ਬੱਚਿਆਂ ਨੂੰ ਫੋਨ ਮਿਲਦਾ, ਛੋਟੇ ਬੱਚਿਆਂ ਨੂੰ ਜਿਨ੍ਹਾਂ ਦਾ ਦਿਮਾਗ ਵਿਕਸਿਤ ਹੋ ਰਿਹਾ, ਉਹ ਕਿੱਦਾਂ ਦਾ ਵਾਇਰਿੰਗ ਤੇ ਅਸਰ ਹੋ ਰਿਹਾ, ਕਿੱਦਾਂ ਦੇ ਉਹਨਾਂ ਦੇ ਇਮੋਸ਼ਨਸ ਤੇ ਉਹ ਜਿਹੜਾ ਖੇਡ ਰਹੀਆਂ ਨੇ ਉਹ ਰੀਲਾਂ।
ਹੂੰ ਹੂੰ ਮੇਰੀ ਕਾਲੀ ਐਕਟਿਵਾ ਤਾਂ ਅ, ਇੱਕ ਦਿਨ ਫੜ ਗਿਆ ਹੈਂਡਲ, ਮਤਲਬ ਦਿਸ Song।
ਹੂੰ
ਹੁਣ ਇਹਨੂੰ ਤੁਸੀਂ ਵਿੱਚ ਇਹਦੇ ਵਿੱਚ ਤੁਸੀਂ ਕੀ ਕੀ ਮੈਸੇਜ ਦੇਣਾ ਚਾਹ ਰਹੇ ਹੋ? ਇਹਦੇ ਤੇ ਮਿਲੀਅਨਸ ਵਿਊਜ਼ ਜਿਹੜੇ ਆਉਂਦੇ ਨੇ, ਇਹ ਮਾਂ-ਬਾਪ ਨੂੰ ਬੱਚੇ ਨੂੰ ਰੋਟੀ ਖਵਾਉਣ ਦੇ ਲਈ ਵੀ ਸਕਰੀਨ ਲਗਾਉਣੀ ਪੈਂਦੀ ਹੈ ਸਾਨੂੰ, ਤੇ ਫਿਰ it means as a parents we are a fail.
ਯੈਸ।
ਜਿਹੜਾ ਬੱਚਿਆਂ ਨੂੰ constant supply of such reels, ਜਿਹੜਾ ਨੌਨਸੈਂਸ ਸਟੱਫ, ਜਿਹੜਾ ਬਿਨਾਂ ਕਿਸੇ ਸਮਝਦਾਰੀ ਤੋਂ, ਇਨਫੈਕਟ ਮੈਂ ਤਾਂ ਕਹਿੰਦੀ ਹਾਂ ਕਿ ਬਿਲਕੁਲ ਬੇਵਕੂਫੀ ਦੇ ਨਾਲ ਜਿਹੜਾ ਤਿਆਰ ਕੀਤਾ ਜਾਂਦਾ। ਜਦੋਂ ਆਪਾਂ ਕੁਝ ਖਾਸ ਪੜ੍ਹਿਆ, ਕੁਝ ਖਾਸ ਅਚੀਵ ਕੀਤਾ ਕਿ ਮੈਂ ਤੇ ਮੇਰਾ ਕਜ਼ਨ ਦੌੜ ਰਹੇ ਹਾਂ, ਮੈਂ ਅੱਗੇ ਨਿਕਲਿਆ ਤੇ ਮੈਨੂੰ ਇੱਕ ਉਹ ਖੁਸ਼ੀ ਦੀ ਅਵਸਥਾ ਜਿਹੜੀ ਤੁਹਾਡਾ ਤੁਹਾਡੇ ਉੱਤੇ ਆਉਂਦੀ ਸੀ, ਤੁਹਾਡਾ ਬ੍ਰੇਨ ਉਸ ਨੂੰ ਮਹਿਸੂਸ ਕਰਦਾ ਸੀ, ਹੁਣ ਉਹ ਤੁਹਾਨੂੰ ਰੀਲਸ ਵਿੱਚੋਂ ਮਿਲਦੀ ਹੈ ਉਹ ਸਪਲਾਈ।
ਹਾਂਜੀ ਹਾਂਜੀ।
ਕਾਲਜ ਵਿੱਚ ਮੈਂ ਹੈਗੀ ਹਾਂ, ਜਿਹੜਾ ਲੈਕਚਰ ਤੁਹਾਡਾ ਫ੍ਰੀ ਹੁੰਦਾ ਹੈ ਨਾ, ਉਹਦੇ ਵਿੱਚ ਬੱਚੇ ਬੈਠ ਕਰਕੇ ਕੇਵਲ ਇਹ ਮੀਮਸ ਵੇਖ ਰਹੇ ਹੁੰਦੇ ਨੇ। ਅੱਜ ਕੱਲ੍ਹ ਪੈਰੈਂਟਸ ਕਹਾਣੀ ਵੀ ਨਹੀਂ ਸੁਣਾਉਂਦੇ। ਅੱਜ ਕੱਲ੍ਹ ਉਹ ਕਹਾਣੀ ਵੀ ਪਤਾ ਕਿਵੇਂ ਸੁਣਾਈ ਜਾਂਦੀ ਹੈ? ਟੈਬ 'ਚ ਲਗਾ ਦਿਓ ਵੀ ਮੈਨੂੰ ਨਹੀਂ ਆਉਂਦੀ ਹੈਗੀ। ਤੇ if you are not that creative, ਤੁਸੀਂ ਸਾਰੀ ਕ੍ਰੀਏਟੀਵਿਟੀ ਸਾਰੇ ਕਹਿੰਦੇ ਹੋ ਕਿ ਉਹ ਬਸ ਰੀਲ 'ਚ ਹੀ ਮਿਲ ਜਾਏ ਸਾਨੂੰ ਤੀਹ ਸੈਕਿੰਡ ਵਿੱਚ। ਹੁਣ ਮੈਂ ਆਪਣੀ ਬੇਟੀ ਤੋਂ ਆਲਵੇਜ਼ ਕਹਾਣੀ ਸੁਣਨੀ ਹਾਂ। ਕਹਾਣੀ ਦੇ ਵਿੱਚੋਂ ਨਾ ਬੱਚਾ ਆਪਣੀ ਚੀਜ਼ ਕ੍ਰੀਏਟੀਵਿਟੀ ਪਾਉਂਦਾ ਉਹਦੇ ਵਿੱਚ ਉਹਦੇ ਵਿੱਚ ਬੱਚੇ ਦੀ ਬੱਸ ਦੇ ਵਿੱਚ ਉਹ ਕੀ ਗੱਲਾਂ ਕਰਕੇ ਜਾ ਰਿਹਾ ਬੱਚਿਆਂ ਦੇ ਨਾਲ, ਤੁਹਾਨੂੰ ਉਹ ਪਤਾ ਚੱਲਦਾ ਬੱਚਾ ਕਿਤੇ ਕਿਤੇ ਸਪਰੈਸਡ ਤੇ ਨਹੀਂ, ਕਿਸੇ ਬੁਲਿੰਗ ਦਾ ਸ਼ਿਕਾਰ ਤੇ ਨਹੀਂ ਹੋ ਰਿਹਾ। ਡਿਜੀਟਲ ਕੰਟੈਂਟ ਨੇ ਜਿਹੜੇ ਬਿਊਟੀ ਦੇ ਸਟੈਂਡਰਡਸ ਦੇ ਉੱਤੇ ਮੋਹਰ ਲਗਾ ਦਿੱਤੀ ਹੈ ਕਿ ਤੁਹਾਡਾ ਇੱਕ ਵਾਲ ਵੀ ਜੇ ਇੱਧਰ ਤੋਂ ਉੱਧਰ ਨਜ਼ਰ ਆਇਆ ਤੇ ਤੁਹਾਡੀ ਰੀਲ ਤੇ ਫੇਲ ਹੈ।
ਹਾਂਜੀ, ਬਿਲਕੁਲ।
ਸਨੈਪਚੈਟ ਦੇ ਵਿੱਚ ਤੁਸੀਂ ਆਪਣੀ ਨੋਜ਼ ਵੀ ਪਤਲੀ ਕਰ ਸਕਦੇ ਹੋ, ਜੇ ਤੁਹਾਡੀ ਨੋਜ਼ ਚੌੜੀ ਹੈ ਤੇ ਉਹਨੂੰ ਪਤਲੀ ਕਰ ਲਓ, ਆਈਜ਼ ਛੋਟੀਆਂ ਨੇ ਉਹਨੂੰ ਵੱਡੀਆਂ ਕਰ ਲਓ। ਆਪਣੇ ਬੱਚੇ ਨੂੰ ਕਹੇ, ਬੇਟੇ ਤੂੰ ਬਹੁਤ ਸੋਹਣਾ ਹੈ, ਤੂੰ ਮੇਰਾ ਪੁੱਤ, ਮੇਰੀ ਧੀ, ਮੇਰਾ ਪਿਆਰਾ ਬੱਚਾ। ਅਸੀਂ ਬਹੁਤ ਹੀ ਜ਼ਿਆਦਾ ਡਿਜੀਟਲ ਕੰਟੈਂਟ ਕੰਜ਼ਿਊਮ ਕਰਦੇ ਹਾਂ ਬਿਨਾਂ ਸੋਚੇ ਸਮਝੇ ਕਿ ਉਹਦਾ ਕੋਈ ਸਮਾਜਿਕ ਸਰੋਕਾਰ ਹੈ ਜਾਂ ਨਹੀਂ। ਤੁਹਾਡਾ ਦਿਮਾਗ ਇੱਕ ਫਟੀਗ, ਇੱਕ ਥਕਾਨ ਦਾ, ਇੱਕ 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 ਤਰੀਕੇ ਦੀ ਮਾਈਗ੍ਰੇਨ ਦਾ ਸ਼ਿਕਾਰ ਹੋ ਰਿਹਾ, ਜਿਹਦੀ ਵਜ੍ਹਾ ਤੋਂ ਦੇਖੋ ਆਪਾਂ ਡਿਜੀਟਲੀ ਕੰਟੈਂਟ ਜਦੋਂ ਕਲੀਅਰ ਕੰਜ਼ਿਊਮ ਕਰਦੇ ਹਾਂ, ਅਸੀਂ ਸਾਰੇ ਆਪਾਂ ਇਸ ਤੋਂ ਬਚ ਨਹੀਂ ਸਕਦੇ, ਬਟ ਉਹਦੀ ਕੁਆਲਿਟੀ ਦਾ ਇੱਕ ਮਿਆਰ ਹੋਣਾ ਚਾਹੀਦਾ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਕੱਲ ਸੋਸ਼ਲ ਮੀਡੀਆ ਦਾ ਦੌਰ ਹੈ, ਸਮਾਰਟਫੋਨਸ ਦੀ ਵਿਕਰੀ ਲਗਾਤਾਰ ਵੱਧ ਰਹੀ ਹੈ, ਭਾਵੇਂ ਉਹ ਸਮਾਰਟਫੋਨਸ ਹੋਣ, ਟੈਬਲੇਟਸ ਹੋਣ, ਸਾਡੇ ਲੈਪਟਾਪਸ ਹੋਣ, ਪਰ ਖਾਸ ਕਰਕੇ ਸਮਾਰਟਫੋਨ ਸਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹੀ ਐਂਟਰੀ ਮਾਰ ਚੁੱਕੇ ਨੇ ਕਿ ਲੱਗਦਾ ਕਿ ਇਹਨਾਂ ਦੀ ਹਜੇ ਇਹਨਾਂ ਦਾ ਵਾਪਸ ਜਾਣਾ ਕੋਈ ਨੇੜੇ ਦੀ ਗੱਲ ਨਹੀਂ ਲੱਗ ਰਹੀ। ਸਮਾਰਟਫੋਨਸ ਦੇ ਨਾਲ ਸੋਸ਼ਲ ਮੀਡੀਆ ਆਉਂਦਾ ਹੈ, ਸੋਸ਼ਲ ਮੀਡੀਆ ਤੇ ਬਹੁਤ ਸਾਰਾ ਕੰਟੈਂਟ ਆ ਰਿਹਾ ਹੈ, ਪਰ ਇਹ ਕੰਟੈਂਟ ਦਾ ਮਿਆਰ ਅਸੀਂ ਦੇਖੀਏ, ਕੁਆਲਿਟੀ, ਕੁਆਂਟੀਟੀ, ਉਹ ਕਈ ਵਾਰੀ ਲੱਗਦਾ ਕਿ ਉਸ ਕਿਸਮ ਦੀ ਨਹੀਂ ਹੈ ਜਿਹੜੀ ਕਿ ਹਜੇ ਸਾਨੂੰ ਜਿਹਦੀ ਜ਼ਰੂਰਤ ਹੈ। ਖਾਸ ਕਰਕੇ ਬੱਚਿਆਂ ਲਈ ਅਸੀਂ ਦੇਖਦੇ ਹਾਂ ਕਿ ਪੇਰੈਂਟਸ ਨੂੰ ਬੜੀਆਂ ਸਮੱਸਿਆਵਾਂ ਆ ਰਹੀਆਂ ਨੇ।
ਕਿ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਿਵੇਂ ਕਰਨ, ਫੋਨਸ ਬਿਨਾਂ ਰਿਹਾ ਨਹੀਂ ਜਾ ਸਕਦਾ, ਬੱਚਿਆਂ ਤੱਕ ਵੀ ਫੋਨ ਪਹੁੰਚ ਰਿਹਾ ਤੇ ਉਹ ਕੀ ਕੰਟੈਂਟ ਦੇਖ ਰਹੇ ਨੇ ਤੇ ਕੰਟਰੋਲ ਵੀ ਕਰਨਾ ਔਖਾ ਹੋ ਰਿਹਾ। ਇਹ ਸਾਰੇ ਕਾਸੇ ਦੇ ਵਿੱਚ ਇੱਕ ਸ਼ਬਦ ਦੀ ਬੜੀ ਚਰਚਾ ਹੈ, ਇੱਕ ਫੀਨੋਮੀਨਾ ਦੀ ਬੜੀ ਚਰਚਾ ਹੈ, ਬ੍ਰੇਨ ਰੌਟ, ਕਿ ਅਸੀਂ ਜੋ ਕੰਟੈਂਟ ਕੰਜ਼ਿਊਮ ਕਰ ਰਹੇ ਹਾਂ, ਜਿੰਨਾ ਅਸੀਂ ਕੰਟੈਂਟ ਸੋਸ਼ਲ ਮੀਡੀਆ ਦੇਖ ਰਹੇ ਹਾਂ, ਉਹ ਕੋਈ ਬਹੁਤਾ ਠੀਕ ਨਹੀਂ ਹੈ, ਉਹਦੇ ਨਾਲ ਦਿਮਾਗ ਦੀਆਂ ਸਮੱਸਿਆਵਾਂ, ਸਿਹਤ ਦੀਆਂ ਸਮੱਸਿਆਵਾਂ ਆ ਰਹੀਆਂ ਨੇ। ਆਪਾਂ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ, ਖਾਸ ਕਰ ਬੱਚਿਆਂ ਦਾ ਸੋਸ਼ਲ ਮੀਡੀਆ ਦਾ ਕੰਟੈਂਟ ਹੈ ਜਿਹੜਾ, ਉਹ ਕਿਸ ਤਰ੍ਹਾਂ ਕੰਜ਼ਿਊਮ ਕਰ ਰਹੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਡਾਕਟਰ ਅਮਨਦੀਪ ਕੌਰ ਜੀ ਨੇ। ਮੈਮ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਬਹੁਤ।
Thank you so much.
ਆਪਾਂ ਇੱਥੋਂ ਹੀ ਗੱਲ ਸ਼ੁਰੂ ਕਰ ਲੈਂਦੇ ਜੀ, ਇੱਕ ਸ਼ਬਦ ਦੀ ਬੜੀ ਚਰਚਾ ਹੈ, ਉਹ ਸ਼ਬਦ ਕਹਿੰਦੇ ਵਰਡ ਆਫ the year ਬਣਿਆ, ਬ੍ਰੇਨ ਰੌਟ। ਕੀ ਹੁੰਦਾ ਜੀ ਬ੍ਰੇਨ ਰੌਟ?
ਬ੍ਰੇਨ ਰੌਟ, ਜਿੱਦਾਂ ਆਕਸਫੋਰਡ ਯੂਨੀਵਰਸਿਟੀ ਪ੍ਰੈਸ ਜਿਹੜੀ ਹਰ ਸਾਲ ਆਪਣਾ ਇੱਕ ਸਾਲਾਨਾ ਇੱਕ ਸ਼ਬਦ ਜਿਹੜਾ ਹੈ ਉਹ ਕਰਦੀ ਹੈ, ਡਿਕਲੇਅਰ ਕਰਦੀ ਹੈ। ਜਿੱਦਾਂ ਵੈਸੇ ਤੇ ਹਲ- ਅਲੱਗ ਡਿਕਸ਼ਨਰੀਜ਼ ਜਿਹੜੀਆਂ ਨੇ ਅਲੱਗ-ਅਲੱਗ, ਉਹ ਆਪਣਾ ਇੱਕ word of the year declare ਕਰਦੀਆਂ ਨੇ, ਬਟ ਆਕਸਫੋਰਡ ਦਾ ਜਿੱਦਾਂ ਹੁਣ ਆਪ ਇਹ ਚਰਚਿਤ ਤੁਸੀਂ ਵਰਡ ਦਾ ਜ਼ਿਕਰ ਕਰ ਰਹੇ ਹੋ, ਇਹਦੀ ਬਹੁਤ ਚਰਚਾ ਹੋ ਰਹੀ ਹੈ ਔਰ ਹਰ ਸਾਲ ਇਦਾਂ ਦਾ ਇੱਕ ਵਰਡ ਯੂਨੀਵਰਸਿਟੀ ਪ੍ਰੈਸ ਵੱਲੋਂ ਰਿਲੀਜ਼ ਕੀਤਾ ਜਾਂਦਾ ਹੈ। ਲਾਸਟ ਟਾਈਮ ਰਿਜ਼ ਸੀਗਾ ਇੱਕ ਵਰਡ, ਹੈ ਨਾ ਜੀ? ਤੇ ਇਸ ਵਾਰੀ ਇਹ ਬ੍ਰੇਨ ਰੌਟ ਦੀ ਇੰਨੀ ਚਰਚਾ ਇਸ ਕਰਕੇ ਹੈ ਕਿਉਂਕਿ ਇਹ ਜੈਨ ਜ਼ੀ ਨੇ ਇਸ ਲਫ਼ਜ਼ ਦਾ ਵਾਰ-ਵਾਰ ਇਸਤੇਮਾਲ ਕੀਤਾ ਹੈ ਔਰ ਇਹ ਸੈਂਤੀ ਹਜ਼ਾਰ ਵੋਟਸ ਤੋਂ ਜਿਹੜਾ ਹੈ, ਇਹ ਪਪੂਲਰ ਵੋਟ ਤੋਂ ਇਹ ਜਿੱਤ ਕਰਕੇ ਇਸ ਵਰਡ ਨੂੰ ਜਿਹੜਾ ਇਸ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ, ਜੋ ਕਿ ਇੱਕ ਬਹੁਤ ਹੀ ਸੀਰੀਅਸ, ਮੈਂ ਸਮਝਦੀ ਹਾਂ, ਇੱਕ ਸਾਡੇ ਸੋਸ਼ਲ ਫਿਨੋਮੀਨਾ ਨੂੰ ਅ, ਦਰਸਾਉਂਦਾ ਹੈ। ਔਰ ਹਰ ਸਾਲ ਉਹ ਵਰਡ ਇਸ ਤਰੀਕੇ ਦੇ ਜਿਹੜੇ ਯੂਨੀਵਰਸਿਟੀਜ਼ ਜਿਹੜੀਆਂ ਨੇ ਵਰਡ ਆਫ the year ਬਣਾਉਂਦੀਆਂ ਨੇ, ਉਹ ਕੁਝ ਆਪਣੇ ਅ, ਉਹਨਾਂ ਦੇ ਅ, ਅ, ਮਤਲਬ ਕਿ ਕਈ ਵਰਡਸ ਦੇ ਵਿੱਚ ਇੱਕ ਤਰੀਕੇ ਦੀ ਫਾਈਟ ਹੁੰਦੀ ਹੈ ਕਿ ਕਿਹੜਾ ਵਰਡ ਜਿਹੜਾ ਜ਼ਿਆਦਾ ਬੋਲਿਆ ਗਿਆ, ਕੰਜ਼ਿਊਮ ਕੀਤਾ ਗਿਆ, ਕਿਹਦੀ ਵਰਤੋਂ ਕਿਸ ਹਿਸਾਬ ਦੇ ਨਾਲ ਜਿਹੜੀ ਹੈ ਆਪਣੀ ਯੂਥ ਕਰ ਰਹੀ ਹੈ ਤੇ ਸੋਸਾਇਟੀ ਦੇ ਵਿੱਚ ਉਹਦੀ ਰੈਲੇਵੈਂਸ ਕੀ ਹੈ ਜਾਂ ਮਾਡਰਨ ਸੋਸਾਇਟੀ ਨੂੰ ਕਿਸ ਹੱਦ, ਕਿਸ ਪੱਧਰ ਤੇ ਉਹ ਡਿਪਿਕਟ ਕਰਦਾ ਉਹ ਫੀਨੋਮੀਨਾ। ਸੋ ਮੈਂ ਜਿੱਦਾਂ ਦੇਖਦੀ ਹਾਂ ਕਿ ਬ੍ਰੇਨ ਰੋਟ ਇੱਕ ਬਿਲਕੁਲ ਹੀ ਅ, ਆਪਣੇ ਇਸ ਟਾਈਮ ਦੌਰ ਦੇ ਹਿਸਾਬ ਦੇ ਨਾਲ ਇੱਕ ਵੈਲਿਡ ਇੱਕ ਵਰਡ ਹੈ ਜਿਹੜਾ ਸਾਡੇ ਇੱਕ ਸਾਈਕ ਨੂੰ ਦਰਸਾਉਂਦਾ ਹੈ, ਇੱਕ ਇੱਕ ਐਸੀ ਸਾਈਕ ਕਿ ਜਿਹਦੇ ਵਿੱਚ ਅਸੀਂ ਬਹੁਤ ਹੀ ਜ਼ਿਆਦਾ ਡਿਜੀਟਲ ਕੰਟੈਂਟ ਕੰਜ਼ਿਊਮ ਕਰਦੇ ਹਾਂ ਬਿਨਾਂ ਸੋਚੇ ਸਮਝੇ ਕਿ ਉਹਦਾ ਕੋਈ ਸਮਾਜਿਕ ਸਰੋਕਾਰ ਹੈ ਜਾਂ ਨਹੀਂ, ਜਾਂ ਫਿਰ ਉਹਦੇ ਵਿੱਚ ਕੋਈ ਲਰਨਿੰਗ ਮੌਜੂਦ ਹੈ ਜਾਂ ਨਹੀਂ। ਤੇ ਸ- ਜਿਹੜਾ ਇਸ ਜਨਰੇਸ਼ਨ ਦਾ ਇੱਕ ਮਤਲਬ ਬਹੁਤ ਹੀ ਖੁੱਲਾ ਐਕਸਪੋਜ਼ਰ ਹੈ ਸਕਰੀਨ ਦੇ ਨਾਲ, ਉਹ ਅ, ਇੱਕ ਸੀਰੀਅਸ ਕੰਸਰਨ ਦਾ ਵਿਸ਼ਾ ਬਣਦਾ ਹੈ। ਤਾਂ ਇਸ ਹਿਸਾਬ ਦੇ ਨਾਲ ਇਹ ਬ੍ਰੇਨ ਰੋਟ ਜਿਹੜਾ ਹੈ, ਰੈਕਲੈਸ ਕੰਟੈਂਟ ਤੁਹਾਡੇ ਕੋਲ ਆ ਰਿਹਾ ਹੈ, ਤੁਸੀਂ ਕਨਸਟੈਂਟ ਉਹਨੂੰ ਕੰਜ਼ਿਊਮ ਕਰ ਰਹੇ ਹੋ, ਤੁਹਾਡਾ ਦਿਮਾਗ ਇੱਕ ਫਟੀਗ, ਇੱਕ ਥਕਾਨ ਦਾ, ਇੱਕ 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 ਤਰੀਕੇ ਦੀ ਮਾਈਗ੍ਰੇਨ ਦਾ ਸ਼ਿਕਾਰ ਹੋ ਰਿਹਾ, ਜਿਹਦੀ ਵਜ੍ਹਾ ਤੋਂ ਰੋਟਨ ਫਰੂਟ ਵਾਂਗੂ।
ਹਾਂਜੀ, ਬਿਲਕੁਲ, ਇਹਦੇ ਬਾਰੇ ਜ਼ਰੂਰ ਥੋੜਾ ਦੱਸਿਓ। ਸੋਸ਼ਲ ਮੀਡੀਆ ਦਾ ਕੰਟੈਂਟ ਕੰਜ਼ਿਊਮ ਹੋ ਰਿਹਾ, ਖਾਸ ਕਰਕੇ ਰੀਲਾਂ, ਤੀਹ ਸਕਿੰਟ, ਚਾਲੀ ਸਕਿੰਟ ਦਾ ਬੜਾ ਤੇਜ਼ ਜਿਹਾ ਕੰਟੈਂਟ ਆਉਂਦਾ ਤੇ ਜਦ ਹੀ ਉਹ ਆਪਾਂ ਸਵਾਈਪ ਕਰਕੇ ਹਨਾ ਤੇ ਉਹ ਆ ਰਿਹਾ, ਦਿਮਾਗ ਤੇ ਉਹਦੇ ਅਸਰ ਕਿੱਦਾਂ ਦੇ ਪੈ ਰਹੇ ਨੇ, ਜਿੱਥੋਂ ਇਹ ਗੱਲ ਫਿਰ ਬ੍ਰੇਨ ਰੋਟ ਵੱਲ ਨੂੰ ਜਾਂਦੀ ਹੈ?
ਇਹ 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 ਤੁਹਾਡਾ ਇੱਕ ਬਹੁਤ ਹੀ ਸੀਰੀਅਸ ਇੱਕ ਸਵਾਲ ਹੈਗਾ ਸਾਹਿਲ।
ਦੇਖੋ, ਆਪਾਂ ਡਿਜੀਟਲੀ ਕੰਟੈਂਟ ਜਦੋਂ ਕਲੀਅਰ ਕੰਜ਼ਿਊਮ ਕਰਦੇ ਹਾਂ, ਅਸੀਂ ਸਾਰੇ ਡਿਜ- ਆਪਾਂ ਇਸ ਤੋਂ ਬਚ ਨਹੀਂ ਸਕਦੇ ਔਰ ਬਚਣ ਦੀ ਇੰਨੀ ਕੋਈ ਜ਼ਰੂਰਤ ਵੀ ਨਹੀਂ, ਬਟ ਉਹਦੀ ਕੁਆਲਿਟੀ ਦਾ ਅ, ਇੱਕ ਮਿਆਰ ਹੋਣਾ ਚਾਹੀਦਾ ਹੈ। ਜਦੋਂ ਇੱਕ ਅਸੀਂ ਇੱਕ ਤਵੀਲ ਵੀਡੀਓ ਬਣਾਉਂਦੇ ਆ ਜਾਂ ਉਹਦੇ ਵਿੱਚ ਚਾਹੇ ਉਹ ਲਰਨਿੰਗ ਨੂੰ ਲੈ ਕੇ ਹੈ, ਕਿਸੇ ਸੋਸ਼ਲ ਨੈਰੇਟਿਵ ਨੂੰ ਲੈ ਕੇ ਹੈ, ਅਕੈਡਮਿਕ ਨੈਰੇਟਿਵ ਨੂੰ ਲੈ ਕੇ ਹੈ, ਅਸੀਂ ਉਸ ਚੀਜ਼ ਦੇ ਵਿੱਚ ਆਪਦਾ ਇੱਕ ਅ, ਇੱਕ ਗੰਭੀਰ ਡਿਸਕੋਰਸ ਸਿਰਜਦੇ ਹਾਂ ਤੇ ਸੋ ਸਾਹਮਣੇ ਵਾਲਾ ਉਹਨੂੰ ਇੱਕ ਸੀਰੀਅਸਨੈਸ ਦੇ ਲੈਵਲ ਤੇ ਸੁਣਦਾ ਸਮਝਦਾ ਹੈਗਾ। ਬਟ ਇਹ ਜਿਹੜਾ ਰੀਲ ਕਲਚਰ ਹੈ, ਇਹ ਹੀ ਐਕਚੁਅਲ, ਮਤਲਬ ਜਿੰਨਾ ਕੁ ਮੈਨੂੰ ਸਮਝ ਆਉਂਦਾ ਹੈ, ਮੇਰੀ ਬੇਟੀ ਵੀ ਛੋਟੀ ਹੈ ਤੇ ਜਿੱਦਾਂ ਮੈਂ ਕਾਲਜ 'ਚ ਪੜ੍ਹਾਉਂਦੀ ਆ ਤੇ ਮੈਂ ਉਸ ਜਨਰੇਸ਼ਨ ਨੂੰ ਜਦੋਂ ਦੇ ਨਾਲ ਰੋਜ਼ ਉਹਦੇ ਵਿੱਚ ਵਿਚਰਦੀ ਹਾਂ ਰੋਜ਼, ਤੇ ਮੈਨੂੰ ਲੱਗਦਾ ਕਿ ਬ੍ਰੇਨ ਰੋਟ ਦਾ ਜਿਹੜਾ ਇੱਕ ਤਰੀਕਾ ਹੈ ਨਾ, ਜੇ ਇੱਕ ਫਿਨੋਮੀਨਾ ਹੈ, ਇਹ ਇੱਕ ਰੀਲ ਨੇ ਹੀ ਵਧਾਇਆ ਹੈ।
ਵਿਚਰਦੇ ਉਹਨੂੰ।
ਜਦੋਂ ਸਾਡਾ ਅਟੈਂਸ਼ਨ ਸਪੈਨ ਜਿਹੜਾ ਸਿਮਟ ਕਰਕੇ ਕੇਵਲ ਤੀਹ ਚਾਲੀ ਸੈਕਿੰਡ ਦੀ ਰੀਲ ਵਿੱਚ ਆ ਜਾਂਦਾ ਹੈ, ਕਨਸਟੈਂਟ ਆਪਾਂ ਸਵਾਈਪ ਕਰ ਰਹੇ ਹਾਂ ਆਪਣੇ ਫੋਨ ਨੂੰ, ਆਪਾਂ ਉਹ- ਤੁਹਾਡੇ ਦਿਮਾਗ ਨੂੰ ਇੰਨੀ ਸਪਲਾਈ ਮਿਲ ਰਹੀ ਹੈ ਲ- ਲਗਾਤਾਰ ਰੀਲਸ ਦੇ ਵਿੱਚ ਕਿ ਤੁਸੀਂ ਸੋਚਣ ਦਾ ਕੋਈ ਅ, ਤੁਹਾਡੇ ਕੋਲ ਟਾਈਮ ਹੀ ਹੈ ਨਹੀਂ। ਹੁਣ ਆਪਾਂ ਗੱਲ ਕਰ ਰਹੇ ਹਾਂ, ਆਪਾਂ ਇੱਕ ਇੱਕ- ਇੱਕ- ਇੱਕ ਤੁਸੀਂ ਆਪਣੀ ਕੋਈ ਅ, ਕਿਸੇ ਕਿਸੇ ਇਸ਼ੂ ਦੇ ਉੱਤੇ ਤੁਸੀਂ ਗੱਲ ਕਰ ਰਹੇ ਹੋ, ਜੋ ਤੁਸੀਂ ਵੀਹ ਪੱਚੀ ਮਿੰਟ ਉਸ ਤੇ ਲਗਾਏ ਨੇ, ਮੈਂ ਉਹਨੂੰ ਵੀਹ ਪੱਚੀ ਮਿੰਟ ਸੁਣਿਆ ਹੈ, ਫਿਰ ਪੰਦਰਾਂ ਮਿੰਟ ਮੈਂ ਉਹਦੇ ਤੇ ਵਿਚਾਰ ਵੀ ਕਰਾਂ, ਤਾਂ ਜਾ ਕਰਕੇ ਉਸ ਡਿਜੀਟਲ ਕੰਟੈਂਟ ਦੀ ਇੱਕ ਇੱਕ ਲਰਨਿੰਗ ਜਿਹੜੀ ਹੈ ਵੈਲਿਊ ਬਣਦੀ ਹੈ। ਬਟ ਕਨਸਟੈਂਟ ਸਵਾਈਪ ਅਪ ਕਰਦੇ ਰਹਿਣਾ, ਕਨਸਟੈਂਟ ਸਵਾਈਪ ਅਪ ਕਰਦੇ ਰਹਿਣਾ ਕਿ this is the viral content, ਇਹਨੂੰ ਵੇਖੋ, ਐਂਡ ਫਿਰ ਅੱਗੇ ਇੱਕ ਚੇਨ ਬਣਦੀ ਹੈ ਰੀਲਸ ਫਾਰਵਰਡ ਕਰਨ ਵਾਲੀ ਜਿਹੜੀ ਹੈ, it's more dangerous. ਸੋ ਉਹ ਜਿਹੜਾ ਇੱਕ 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 ਲਗਾਤਾਰ ਜਿਹੜਾ ਸਾਡੇ ਦਿਮਾਗ ਨੂੰ ਇੱਕ ਫਟੀਗ ਮਿਲਦਾ ਹੈ, ਕਿਉਂਕਿ ਆਪਾਂ ਵੇਖੋ, ਜੇ ਹੁਣ ਆਪਾਂ ਕਹੀਏ ਕਿ ਬ੍ਰੇਨ ਆਪਣੀ ਬਾਡੀ ਦਾ ਇੱਕ ਪਾਰਟ ਹੈ, ਡੈਫੀਨੇਟਲੀ ਆਪਾਂ ਕਹਿੰਦੇ ਆ ਇੱਕ ਹੈਲਦੀ ਬਾਡੀ ਦੇ ਵਿੱਚ ਇੱਕ ਹੈਲਦੀ ਮਾਈਂਡ ਰਹਿੰਦਾ ਹੈ, ਤੇ ਆਪਾਂ ਜੇ ਆਪਣੀ ਬਾਡੀ ਦੇ ਵਾਸਤੇ ਇੰਨੇ ਚੀਜ਼ਾਂ ਕਰਦੇ ਹਾਂ, ਡਾਈਟ ਪਲਾਨਸ ਲੈਂਦੇ ਆ, ਐਕਸਰਸਾਈਜ਼ ਕਰਨੀ ਆ, ਤੇ ਸਾਨੂੰ ਇੱਕ ਟ੍ਰੇਨਿੰਗ ਜਿਹੜੀ ਹੈ ਆਪਣੇ ਮਾਈਂਡ ਵਾਸਤੇ ਵੀ ਜ਼ਰੂਰ, ਮਤਲਬ ਕਿ ਇੱਕ ਇਦਾਂ ਦੇ ਇਨੀਸ਼ੀਏਟਿਵ ਜਿਹੜੇ ਨੇ, ਪੇਰੈਂਟਿੰਗ ਤੋਂ ਲੈ ਕਰਕੇ, ਇੱਕ ਇੱਕ ਸੋਸ਼ਲ ਸਰਕਲਸ ਤੋਂ ਲੈ ਕਰਕੇ, ਅਕੈਡਮਿਕ ਲੈਵਲਸ ਤੋਂ ਲੈ ਕਰਕੇ, ਜੋ ਸਟੇਟ ਲੈਵਲ ਤੱਕ ਇੰਟਰਵੈਂਸ਼ਨ ਦੀ ਗੱਲ ਤੇ ਬਹੁਤ ਬਾਅਦ ਤੱਕ ਆਂਦੀ ਹੈ।
ਲਈ ਕਰਨੀ।
ਉਸ ਤੋਂ ਪਹਿਲਾਂ ਸਾਨੂੰ ਖੁਦ ਆਪਣੇ ਆਪ ਤੋਂ ਜਿਹੜਾ ਬਿਲਕੁਲ, ਘਰ ਘਰ ਤੋਂ ਸ਼ੁਰੂ ਕਰਨਾ ਪਏਗਾ।
ਤੋਂ ਸ਼ੁਰੂ ਕਰਨਾ। ਆਪਾਂ ਪੇਰੈਂਟਿੰਗ ਬਾਰੇ, ਬੱਚਿਆਂ ਬਾਰੇ ਖਾਸ ਕਰਕੇ ਜ਼ਰੂਰ ਗੱਲ ਕਰਾਂਗੇ। ਤੁਸੀਂ ਲਰਨਿੰਗ ਵੈਲਿਊ ਕਹੀ, ਜਿਹੜਾ ਜ਼ਿਆਦਾ ਕੰਟੈਂਟ ਆ ਰਿਹਾ, ਜਿਵੇਂ ਮੀਮਸ ਦੇ ਵਿੱਚ ਨਵੀਂ ਜਿਹੜੀ ਪੀੜ੍ਹੀ ਆ ਉਹ ਮੀਮ ਦੀ ਭਾਸ਼ਾ 'ਚ ਗੱਲ ਕਰਦੀ ਆ, ਉਹਨੂੰ ਮੀਮ ਦੇਖਣੇ ਬਹੁਤ ਪਸੰਦ ਨੇ, ਠੀਕ ਆ। ਉਹ ਜਦੋਂ ਫਿਰ ਇੱਕ ਦੂਜੇ ਨੂੰ ਮਿਲ ਅਹ ਮਿਲਦੇ ਤਾਂ ਬਾਅਦ ਦੀ ਗੱਲ ਆ, ਪਹਿਲਾਂ ਸ਼ੇਅਰ ਕਰਦੇ ਆ, ਫਿਰ ਮਿਲ ਕੇ ਵੀ ਗੱਲ ਕਰਦੇ ਆ।
Share ਕਰਦੇ। Meme 'ਚ।
ਇਹ ਜਿਹੜੇ ਮੀਮਸ ਦਾ ਜਿਹੜਾ ਕਲਚਰ ਆਇਆ ਹਨਾ, ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ ਕਿ ਇਹਨੇ ਇਹਦੇ 'ਚ ਲਰਨਿੰਗ ਵੈਲਿਊ ਹੈਗੀ ਆ ਜਾਂ ਇਹ ਕਿ- ਕਿੱਦਾਂ ਦੇਖਦੇ ਹੋ?
ਇਹਦੇ ਵਿੱਚ ਨਾ ਤੇ ਕੋਈ ਸੀਰੀਅਸ ਰਿਸਰਚ ਕਰਕੇ ਉਹ ਕੰਟੈਂਟ ਬੱਚੇ ਬਣਾ ਰਹੇ ਨੇ, ਨਾ ਹੀ ਉਹਨੂੰ ਕੋਈ ਸੀਰੀਅਸ ਰਿਸਰਚ ਮਾਈਂਡ ਜਿਹੜਾ ਉਹਨੂੰ ਵੇਖ ਰਿਹਾ ਹੈ।
ਕਾਲਜ ਵਿੱਚ ਮੈਂ ਹੈਗੀ ਹਾਂ, ਜਿਹੜਾ ਲੈਕਚਰ ਤੁਹਾਡਾ ਫ੍ਰੀ ਹੁੰਦਾ ਹੈ ਨਾ, ਉਹਦੇ ਵਿੱਚ ਬੱਚੇ ਬੈਠ ਕਰਕੇ ਕੇਵਲ ਇਹ ਮੀਮਸ ਵੇਖ ਰਹੇ ਹੁੰਦੇ ਨੇ। ਅਦਰਵਾਈਜ਼ ਜੇ ਤੁਸੀਂ ਉਹਨਾਂ ਨੂੰ ਕਿਸੇ ਕੰਮ ਦੀ ਜੇ ਆਪਾਂ ਗੱਲ ਕਰੀਏ ਤਾਂ ਉਹ ਕਹਿੰਦੇ ਨੇ ਕਿ ਸਾਡੇ ਕੋਲ ਇੰਨਾ ਟਾਈਮ ਹੈ ਨਹੀਂਗਾ ਕਿ ਅਸੀਂ ਫਲਾਣੇ ਕਲੱਬ ਨਾਲ ਐਸੋਸੀਏਟਿਡ ਆ, ਅਸੀਂ ਨਾਰਮਲੀ ਇਸ ਕੰਮ ਨੂੰ ਨਹੀਂ ਕਰਾਂਗੇ। ਇਹ ਵੀ ਟ੍ਰੇਟ ਮੈਂ ਇੱਕ ਵੇਖੀ ਤੇ ਆਪਣੀਆਂ ਜਿਹੜੀਆਂ ਰੀਲਾਂ ਔਰ ਮੀਮਸ ਉਹ ਖੁਦ ਵੀ ਜਿਹੜੇ ਬਣਾ ਰਹੇ ਨੇ, chilling out here, chilling out there, and that lingo, ਜਿਹੜੀ ਜੈਨਜ਼ੀ ਦੀ ਜਿਹੜੀ ਲੈਂਗੁਏਜ ਹੈ, ਇਟਸ ਮਤਲਬ ਇਹ ਇਹ ਹੁੰਦਾ ਕੀ ਹੈ ਕਿ ਇਹ ਜਦੋਂ ਪਹਿਲਾਂ ਆਪਣੀ ਲੈਂਗੁਏਜ ਦੇ ਵਿੱਚ ਇੰਨਾ ਫਰਕ ਆਪਾਂ ਨੂੰ ਨਹੀਂ ਨਜ਼ਰ ਆਉਂਦਾ ਸੀ, ਅਸੀਂ ਵੀ ਉਹੀ ਲੈਂਗੁਏਜ ਦੇ ਵਿੱਚ ਜ਼ਿਆਦਾ ਗੱਲਬਾਤ ਸੁਣਦੇ ਕਰਦੇ ਸੀਗੇ ਜਿਹੜੀ ਆਪਣੀ ਫੈਮਿਲੀ ਦੇ ਸਟੈਂਡਰਡਸ ਦੇ ਅਕੋਰਡਿੰਗ, ਸਾਡੇ ਸੋਸ਼ਲ ਮਿਆਰ ਦੇ ਸਟੈਂਡਰਡ ਦੇ ਉੱਤੇ ਜੋ ਮਤਲਬ ਕਿ ਇੱਕ ਐਕਸੈਪਟਡ ਭਾਸ਼ਾ ਸੀਗੀ। ਬਟ ਹੁਣ ਉਹ ਪੇਰੈਂਟਸ ਦੀ ਤਰਬੀਅਤ ਕਿਹੜੇ ਖਾਸ ਮਾਹੌਲ ਵਿੱਚ ਹੋਈ ਹੈ ਔਰ ਬੱਚਾ ਕਿਹੜੀ ਲੈਂਗੁਏਜ ਯੂਜ਼ ਕਰ ਰਿਹਾ ਹੈ, ਬੱਚੇ ਦੇ ਲਈ ਉਹ ਸਲੈਂਗ ਜਿਹੜੇ ਨੇ ਉਹ ਐਕਸੈਪਟਡ ਬਣ ਚੁੱਕੇ ਨੇ ਹੁਣ। ਤੇ ਉੱਥੇ ਵੀ ਇੱਕ ਮਤਲਬ ਪੈਰੈਂਟਿੰਗ ਵਾਸਤੇ ਇੱਕ ਚੈਲੰਜਿੰਗ ਉਹ ਚੀਜ਼ ਆ ਗਈ ਕਿ ਮੀਮਸ ਨੇ ਇਸ ਕਲਚਰ, ਮੀਮਸ ਕਲਚਰ ਨੇ ਜਿਹੜਾ ਹੈ, ਅਹ, ਸਟੂ- ਮਤਲਬ ਜਨਰੇਸ਼ਨ ਦਾ ਕਾਫੀ ਜ਼ਿਆਦਾ ਲੈਂਗੁਏਜ ਦੇ ਪੱਧਰ ਤੇ, ਨੌਲੇਜ ਦੇ ਪੱਧਰ ਤੇ ਤੇ ਲਰਨਿੰਗ ਵੈਲਿਊ ਜਿਹੜੀ ਦਾ ਜਿਹੜੀ ਘਟਦੀ ਹੋਈ ਲਰਨਿੰਗ ਵੈਲਿਊ ਹੈ, ਉਹਦਾ ਇੰਨੀ ਜ਼ਿਆਦਾ ਕੰਜ਼ੰਪਸ਼ਨ ਜਿਹੜੀ ਕੰਜ਼ੰਪਸ਼ਨ।
ਜੀ ਜੀ ਹੁਣ ਆਪਾਂ ਜੀ, ਹੁਣ ਆਪਾਂ ਖਾਸ ਕਰ ਬੱਚਿਆਂ ਦੀ ਜਿਹੜਾ ਗੱਲ ਕਰ ਰਹੇ, ਇੱਕ ਹਨਾ ਬੱਚਾ ਪੈਦਾ ਹੁੰਦਾ, ਵੱਡਾ ਹੁੰਦਾ, ਦਿਮਾਗ ਨੇ ਵਿਕਸਿਤ ਹੋਣਾ ਹੁੰਦਾ ਹੈ ਜੀ, ਹਨਾ, ਜਿਹਨੂੰ ਵਾਇਰਿੰਗ ਕਹਿ ਦਿੰਦੇ ਆ, ਦਿਮਾਗ ਨੇ ਵਿਕਸਿਤ ਹੋਣਾ ਹੁੰਦਾ। ਜਦੋਂ ਛੋਟੇ ਬੱਚਿਆਂ ਨੂੰ ਹੁਣ ਕਈ ਵਾਰੀ ਆਪਾਂ ਕਹਿ ਦਿੰਦੇ ਆ ਚਲੋ ਮਜਬੂਰੀਆਂ ਬਣ ਗਈਆਂ ਨੇ ਕਿ ਪੇਰੈਂਟਸ ਕੋਲੇ ਸਮਾਂ ਨਹੀਂ ਹੁੰਦਾ, ਉਹ ਬੱਚਿਆਂ ਨੂੰ ਫੋਨ ਦੇ ਦਿੰਦੇ ਆ।
ਸਮਾਂ ਹੈ ਨਹੀਂਗਾ ਜੀ।
ਜਦੋਂ ਬੱਚਿਆਂ ਨੂੰ ਫੋਨ ਮਿਲਦਾ, ਛੋਟੇ ਬੱਚਿਆਂ ਨੂੰ ਜਿਨ੍ਹਾਂ ਦਾ ਦਿਮਾਗ ਵਿਕਸਿਤ ਹੋ ਰਿਹਾ, ਉਹ ਕਿੱਦਾਂ ਦਾ ਵਾਇਰਿੰਗ ਤੇ ਅਸਰ ਹੋ ਰਿਹਾ, ਕਿੱਦਾਂ ਦੇ ਉਹਨਾਂ ਦੇ ਇਮੋਸ਼ਨਸ ਤੇ ਉਹ ਜਿਹੜਾ ਖੇਡ ਰਹੀਆਂ ਨੇ ਉਹ ਰੀਲਾਂ?
ਦੇਖੋ, ਮੈਂ ਹੁਣ ਜਿਵੇਂ ਆਪਣੀ ਆਪਾਂ ਪੰਜਾਬੀ ਵਿੱਚ ਜੇ ਗੱਲ ਕਰ ਰਹੇ ਹਾਂ, ਇੱਕ ਪੰਜਾਬੀ ਮਾਹੌਲ ਚੋਂ ਆਪਾਂ ਪਲ ਕੇ ਆਏ ਹਾਂ। ਹੁਣ ਮਤਲਬ ਬਿਲਕੁਲ ਤੁਹਾਡੀ ਸਹੀ ਗੱਲ ਹੈ ਕਿ ਆਪਾਂ ਕਹਿ ਦਿੰਦੇ ਹਾਂ ਕਿ ਮੇਰੇ ਕੋਲ ਤੇ ਟਾਈਮ ਹੀ ਹੈ ਨਹੀਂਗਾ। ਆਪਾਂ ਬੱਚੇ ਨੂੰ ਜਦੋਂ ਅਹ, ਲਗਾ ਲਓ ਸੱਤ ਅੱਠ ਮਹੀਨੇ ਦੇ ਬੱਚੇ ਨੂੰ ਜਦੋਂ ਆਪਾਂ ਕੇਲਾ ਵੀ ਮੈਸ਼ ਕਰਕੇ ਖਵਾਉਣਾ ਸ਼ੁਰੂ ਕਰਦੇ ਹਾਂ ਨਾ, ਉਹ ਮੇਰੇ ਤੋਂ ਬੱਚਾ ਖਾ ਨਹੀਂ ਰਿਹਾ ਠੀਕ ਤਰ੍ਹਾਂ, ਤੇ ਉਹਨੂੰ ਅੱਗੇ ਟੈਬ ਚਲਾ ਕੇ ਦੇ ਦਿਓ, ਆਈਪੈਡ ਉਹਦੇ ਅੱਗੇ ਕੁਝ ਕਾਰਟੂਨ, ਉਸ ਕੰਟੈਂਟ ਦੇ ਵਿੱਚ ਤੁਸੀਂ ਉਹਨੂੰ ਇਨਵੋਲਵ ਕਰ ਦਿਓ। ਪਹਿਲਾਂ ਜਦੋਂ ਆਪਣੀ ਪੇਰੈਂਟਿੰਗ ਹੁੰਦੀ ਸੀ, ਸਾਨੂੰ ਜਦੋਂ ਅਸੀਂ ਜੇ ਨਹੀਂ ਵੀ ਖਾ ਰਹੇ ਹਾਂ, ਅਸੀਂ ਕੋਈ ਚੀਜ਼ ਨਹੀਂ ਮੰਨ ਰਹੇ ਹਾਂ, ਸਾਨੂੰ ਉਸ ਤਰੀਕੇ ਦੇ ਨਾਲ ਫੈਮਿਲੀ ਜਿਹੜੀ ਹੈ ਸਮਝਾਉਂਦੀ ਹੁੰਦੀ ਸੀ, ਜਾਂ ਸਮਝ ਲਓ ਦਾਦੀ ਜਾਂ ਮਦਰ ਜਾਂ ਜੋ ਵੀ ਖਵਾਉਂਦਾ, ਉਹਨੂੰ ਕਹਿਣਾ ਕਿ ਚੂਰੀ ਕੁੱਟੀ, ਇਹਦੀ ਗੱਡੀ ਆਈ ਆਈ ਆਈ, ਵੇਖੋ ਉਹਨੇ ਕਾਕਾ ਖਾਏਗਾ, ਬੇਬੀ ਖਾਏਗੀ, ਬੱਚਾ ਮੇਰਾ ਖਾਏਗਾ। ਅਸੀਂ ਇਹਨਾਂ ਚੀਜ਼ਾਂ 'ਚ ਬੱਚੇ ਨੂੰ ਇਨਵੋਲਵ ਕਰਦੇ ਸੀ। ਹੁਣ ਉਹ ਪੇਰੈਂਟਸ ਵੀ ਬੜਾ ਇੱਕ ਈਜ਼ੀ ਸਾਧਨ ਆਪਾਂ ਲੱਭਨੇ ਆ ਕਿ ਸਾਹਮਣੇ ਇੱਕ ਨਾ ਆਈਪੈਡ, ਮੇਰਾ ਛੋਟਾ ਜਿਹਾ ਇੱਕ ਨੈਫਿਊ ਹੈ, ਉਹਨੂੰ ਮਤਲਬ ਉਹ ਖਾਂਦਾ ਹੀ ਨਹੀਂ ਜੇ ਸਾਹਮਣੇ ਤੁਸੀਂ ਨਹੀਂ ਲਗਾਓਗੇ ਆਈਪੈਡ, ਉਹ ਨਹੀਂ ਖਾਣਾ, ਉਹਨੇ ਖਾਣਾ ਨਹੀਂ ਖਾਏਗਾ ਉਹ।
ਫੋਨ ਨਹੀਂ, ਆਈਪੈਡ, ਵੱਡੀ ਸਕਰੀਨ।
ਆਈਪੈਡ ਉਹ ਤੇ ਹੁਣ ਪੇਰੈਂਟਸ ਦੀ ਉਹਦੇ ਤੇ ਡਿਪੈਂਡ ਕਰਦਾ ਹੈ।
ਕਹਿਣ ਤੋਂ ਭਾਵ ਕਿ ਮੈਂ ਗੱਲ ਕਰਦਾ ਵੀ ਕਿੰਨਾ ਜ਼ਿਆਦਾ ਉਹ ਕੰਜ਼ਿਊਮ ਕਰ ਰਿਹਾ।
ਬਹੁਤ ਜ਼ਿਆਦਾ ਕੰਜ਼ਿਊਮ ਕਰ ਰਿਹਾ। ਤੁਸੀਂ ਉਹ ਵਾਇਰਿੰਗ ਦੀ ਜਿਹੜੀ ਆਪਾਂ ਗੱਲ ਕਰਦੇ ਸੀਗੇ ਕਿ ਵਾਇਰਿੰਗ ਇਸ ਹਿਸਾਬ ਨਾਲ ਹੁੰਦੀ ਹੈ ਕਿ ਤੁਸੀਂ ਇੱਕ ਚੀਜ਼ ਕੰਜ਼ਿਊਮ ਕਰਦੇ ਹੋ, ਉਹਨੂੰ ਡਾਈਜੈਸਟ ਕਰਦੇ ਹੋ, ਉਹਦੇ ਵਿੱਚੋਂ ਕੁਝ ਤੱਤ ਕੱਢਦੇ ਹੋ, ਫਿਰ ਅੱਗੇ ਤੁਸੀਂ ਚੀਜ਼ ਨੂੰ ਗ੍ਰੈਸਪ ਕਰਨ ਲਈ ਤਿਆਰ ਹੁੰਦੇ ਹੋ। ਹੁਣ ਉਹ ਟਾਈਮਿੰਗ ਜਿਹੜੀ ਬ੍ਰੇਨ ਦੀ ਹੈ ਨਾ, ਉਹ ਇੰਨੀ ਜ਼ਿਆਦਾ ਮਤਲਬ ਵੱਧ ਗਈ ਹੈ ਕਿ ਤੁਹਾਡਾ ਦਿਮਾਗ ਜਿਹੜਾ ਉਹ ਵਾਇਰਿੰਗ ਜਿਹੜੀ ਹੈ, reckless supply of such content. ਔਰ ਔਰ ਇਹ ਚੀਜ਼ ਜਦੋਂ ਆਪਾਂ ਟੀਨੇਜਰਸ ਤੇ ਆ ਜਾਂਦੀ ਹੈ, ਇੰਨੀ ਸਪਲਾਈ ਹੈ, ਇੰਨੀ ਸਪਲਾਈ ਹੈ ਕਿ ਉਹਨਾਂ ਨੇ ਉਹਨਾਂ ਨੂੰ ਕ੍ਰਿਟੀਕਲ ਥਿੰਕਿੰਗ ਦਾ ਸਕੋਪ ਹੀ ਉੱਥੇ ਨਹੀਂ ਤੁਸੀਂ ਕੋਈ ਬਚਦਾ ਹੈਗਾ।
ਹੂੰ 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 ਹੂੰ। ਖਾਸ ਕਰਕੇ ਜਦੋਂ ਫਿਰ ਬੱਚੇ ਇਦਾਂ ਦਾ ਕੰਟੈਂਟ ਕੰਜ਼ਿਊਮ ਕਰਦੇ ਆ, ਫਿਰ ਵੱਡੇ ਹੁੰਦੇ ਆ, ਫਿਰ ਪਿਊਬਰਟੀ ਇੱਕ ਬੜਾ ਸਮਾਂ ਹੁੰਦਾ ਨਾ, ਉਹ ਕਹਿੰਦੇ ਨਾ ਵੀ ਵੀ ਪੁੱਤ ਤੇ ਦੁੱਧ ਜਿਹਦੀ ਆਪਾਂ ਗੱਲ ਕਰਦੇ ਆ ਨਾ, ਉਹ ਕਿੰਨਾ ਸਾਂਭਣਾ ਉਹ ਸਮਾਂ ਜਿਹੜਾ ਹੁੰਦਾ।
ਬਿਲਕੁਲ। ਉਹ ਬਿਲਕੁਲ ਜੀ, ਬਿਲਕੁਲ। ਹਾਂ,
ਤਾਂ ਫਿਰ ਜਦੋਂ ਪਿਊਬਰਟੀ ਤੇ ਗੱਲ ਆਉਂਦੀ ਹੈ, ਫਿਰ ਇਹ ਸੋਸ਼ਲ ਮੀਡੀਆ ਕਿੱਦਾਂ ਦਾ ਅਸਰ ਕਰਦਾ ਜੀ ਉਹ ਪਿਊਬਰਟੀ ਵਾਲੇ ਬੱਚਿਆਂ ਤੇ?
ਉਹ ਤੁਸੀਂ ਆਪਾਂ ਵੇਖਦੇ ਹਾਂ ਕਿ ਏਜ ਆਫ ਪਿਊਬਰਟੀ ਕਿਵੇਂ ਪਿਛਾਂ ਨੂੰ ਆ ਰਹੀ ਹੈ।
ਹੂੰ
ਬੱਚਾ ਇੱਕ ਸਰਟੇਨ ਇੱਕ ਜਿਹੜੀ ਇੱਕ ਨੈਚੁਰਲ ਸਾਡੀ ਕੁਦਰਤਨ ਜਿਹੜੀ ਗਰੋਥ ਦੀ ਇੱਕ ਅਵਸਥਾ ਹੈ ਸਰੀਰ ਦੀ ਤੇ ਮਨ ਦੀ, ਉਹਦਾ ਉਹਦੇ ਜਦੋਂ ਬੈਲੈਂਸ ਟੁੱਟ ਜਾਏਗਾ ਤੇ ਇਹ ਪਿਊਬਰਟੀ ਜਿਹੜੀ ਹੈ ਇਹਦੇ ਤੇ ਨਾਲ ਵੀ ਮਤਲਬ ਡਾਇਰੈਕਟ ਅਸਰ ਇਸ ਚੀਜ਼ ਦਾ ਪੈਂਦਾ ਹੈ।
ਹੂੰ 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 ਹੂੰ
ਜਿਹੜਾ ਬੱਚਿਆਂ ਨੂੰ constant supply of such reels, ਜਿਹੜਾ ਨੌਨਸੈਂਸ ਸਟੱਫ, ਜਿਹੜਾ ਬਿਨਾਂ ਕਿਸੇ ਸਮਝਦਾਰੀ ਤੋਂ, ਇਨਫੈਕਟ ਮੈਂ ਤਾਂ ਕਹਿੰਦੀ ਹਾਂ ਕਿ ਬਿਲਕੁਲ ਬੇਵਕੂਫੀ ਦੇ ਨਾਲ ਜਿਹੜਾ ਤਿਆਰ ਕੀਤਾ ਜਾਂਦਾ ਹੈ, ਸਮਝਦਾਰੀ ਨਾਲ ਤਿਆਰ ਕਰਨਾ ਆਪਾਂ ਇੱਥੇ ਕਹਿ ਨਹੀਂ ਸਕਦੇ, ਕਿਉਂਕਿ ਇੰਨਾ ਨੌਨਸੈਂਸ ਜਿਹੜਾ ਸਟੱਫ ਜਿਹੜਾ ਆਉਂਦਾ, ਉਹਦੀ ਕਨਸਟੈਂਟ ਸਪਲਾਈ ਨਾਲ ਜਿਹੜਾ ਤੁਹਾਨੂੰ ਡੋਪਾਮਾਈਨ ਰਿਲੀਜ਼ ਹੁੰਦਾ ਤੁਹਾਡੇ ਦਿਮਾਗ ਵਿੱਚ।
ਹੂੰ ਹੂੰ।
ਪਹਿਲਾਂ ਉਹ ਆਪਾਂ ਨੂੰ ਕਿਵੇਂ ਰਿਲੀਜ਼ ਹੁੰਦਾ ਸੀ ਕਿ ਜਦੋਂ ਆਪਾਂ ਕੁਝ ਖਾਸ ਪੜ੍ਹਿਆ ਹੈ, ਕੁਝ ਖਾਸ ਅਚੀਵ ਕੀਤਾ ਹੈ, ਕਿ ਮੈਂ ਤੇ ਮੇਰਾ ਕਜ਼ਨ ਦੌੜ ਰਹੇ ਹਾਂ, ਮੈਂ ਅੱਗੇ ਨਿਕਲਿਆ ਤੇ ਮੈਨੂੰ ਇੱਕ ਉਹ ਖੁਸ਼ੀ ਦੀ ਅਵਸਥਾ ਜਿਹੜੀ ਤੁਹਾਡਾ ਤੁਹਾਡੇ ਉੱਤੇ ਆਉਂਦੀ ਸੀ, ਤੁਹਾਡਾ ਬ੍ਰੇਨ ਉਸ ਨੂੰ ਮਹਿਸੂਸ ਕਰਦਾ ਸੀ।
ਹਾਂਜੀ ਹਾਂਜੀ। ਹੂੰ ਹੂੰ
ਹੁਣ ਉਹ ਤੁਹਾਨੂੰ ਰੀਲਸ ਵਿੱਚੋਂ ਮਿਲਦੀ ਹੈ ਉਹ ਸਪਲਾਈ ਕਨਸਟੈਂਟ।
ਹੂੰ
ਉਹ ਤੁਹਾਡਾ ਹਾਰਮੋਨਲ ਡਿਸਬੈਲੈਂਸ, ਤੁਹਾਡੀ ਇੱਕ ਬਾਡੀ ਤੇ ਪੋਸਚਰਸ ਦੇ ਉੱਪਰ ਸਾਰਾ ਅਸਰ, ਤੁਹਾਡੀ ਓਵਰਆਲ ਇੱਕ ਮੈਂਟਲ ਮੇਕਅਪ ਜਦੋਂ ਡਿਸਬੈਲੈਂਸ ਹੋ ਜਾਂਦਾ ਹੈ ਤੇ ਉਹਦਾ ਸਾਡੀ ਪਿਊਬਰਟੀ ਦੇ ਉੱਤੇ ਇੱਕ ਬੜੇ ਸੀਰੀਅਸ ਰਿਸਰਚਸ ਵੀ ਸ਼ੋਅ ਕਰ ਰਹੀਆਂ ਨੇ ਕਿ ਬੱਚੇ ਜਿਸ ਹਿਸਾਬ ਦੇ ਨਾਲ ਇੱਕ ਮੈਚੁਰ ਕੰਟੈਂਟ ਏਜ ਤੋਂ ਪਹਿਲਾਂ ਬੱਚਾ ਕੰਜ਼ਿਊਮ ਕਰ ਰਿਹਾ।
ਹੂੰ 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 ਹੂੰ
ਆਪਾਂ ਕਹਿ ਬੱਚੇ ਆਉਂਦੇ ਜਾਂਦੇ ਚਲੋ ਜੀ ਦੇਖੀਏ ਬੱਚਾ ਜੀ ਇੱਕ ਤਰੀਕੇ ਦੇ ਨਾਲ ਉਹ ਦੇਖ ਰਿਹਾ, ਕੋਈ ਕਾਰਟੂਨ ਦੇਖ ਰਿਹਾ, ਬਟ ਉਹ ਸਾਨੂੰ ਕਾਰਟੂਨ ਦਿਖ ਰਿਹਾ, ਉਹਦੇ ਵਿੱਚ ਬੜੀ ਵਾਇਲੈਂਸ ਹੈ, ਉਹਦੇ ਵਿੱਚ ਬਹੁਤ ਮੈਚੁਰ ਕੰਟੈਂਟ ਹੈ।
ਹੂੰ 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 ਹੂੰ
ਹੁਣ ਕਈ ਵਾਰ ਪੋਰਨ ਕੰਟੈਂਟ ਤੱਕ ਵੀ ਉਹਦੇ ਵਿੱਚ ਉਹ ਹੁੰਦਾ।
ਹੂੰ ਹੂੰ
ਉਸ ਤੋਂ ਪਹਿਲਾਂ, ਅੱਜ ਤੋਂ ਕੋਈ ਵੀਹ ਤੀਹ ਸਾਲ ਪਹਿਲਾਂ, ਜਦੋਂ ਡਿਜ਼ਨੀ ਦੇ ਉੱਤੇ ਵੀ ਕਾਫੀ ਰਿਸਰਚ ਚੱਲ ਰਹੀ ਸੀਗੀ ਕਿ ਡਿਜ਼ਨੀ ਦੀਆਂ ਕੁਝ ਚੀਜ਼ਾਂ ਨੂੰ ਇਦਾਂ ਬੈਨ ਕੀਤਾ ਜਾਵੇ ਕਿ ਉਹਦੇ ਵਿੱਚ ਮਤਲਬ ਬਹੁਤ ਮੈਚੁਰ ਕੰਟੈਂਟ ਹੈ, ਜਾਂ ਉਹ ਸਬਲਿਮੀਨਲ ਮੈਸੇਜ ਦੇ ਜ਼ਰੀਏ, ਸਬਲਿਮੀਨਲ ਮੈਸੇਜ ਹੁੰਦਾ ਹੈ ਕਿ ਜਦੋਂ ਤੁਸੀਂ ਛੁਪੇ ਹੋਏ ਢੰਗ ਦੇ ਨਾਲ ਕੋਈ ਚੀਜ਼ ਪ੍ਰੋਪੋਗੇਟ ਕਰ ਰਹੇ ਹੋ।
ਹੂੰ ਹੂੰ ਹੂੰ। ਜਿਹਨੂੰ ਡਬਲ ਮੀਨਿੰਗ ਗੱਲ ਕਹਿ ਸਕਦੇ ਹਾਂ।
ਡਬਲ ਮੀਨਿੰਗ ਉਹਦਾ ਇੱਕ ਕਾਫੀ ਸਰਲ ਉਹ ਚੀਜ਼ ਹੈ।
ਹੂੰ
ਇਹ ਕਾਫੀ ਕੰਪਲੈਕਸ ਫੀਨੋਮੀਨਾ ਸੀ, ਇਹਦੇ ਚ ਵੈਸਟ ਤੇ ਕਾਫੀ ਰਿਸਰਚ ਵੀ ਹੋਈ ਹੈ ਸਬਲਿਮੀਨਲ ਮੈਸੇਜਸ ਤੇ।
ਹੂੰ ਹੂੰ ਹੂੰ
ਇਹਨੂੰ ਤੁਸੀਂ ਚਾਹੇ ਇੱਕ ਤਰੀਕੇ ਦਾ ਮੋਰਲ ਵੈਲਿਊਜ਼ ਨੂੰ ਡਾਊਨ ਕਰਨ ਦਾ ਦੇ ਵਿੱਚ, ਵਾਇਲੈਂਸ ਜ਼ਿਆਦਾ ਇੰਪਲਸਿਵਨੈਸ ਕ੍ਰੀਏਟ ਕਰਨ ਦੇ ਵਿੱਚ, ਓਵਰ ਕੰਜ਼ੰਪਸ਼ਨ ਚੀਜ਼ ਮਾਰਕੀਟ ਦੇ ਵਿੱਚ ਹਰ ਤਰ੍ਹਾਂ ਦੀ, ਕਿਉਂਕਿ ਜੇ ਦੁਨੀਆ ਇੱਕ ਨੂੰ ਆਪਾਂ ਮਾਰਕੀਟ ਸਮਝ ਲਈਏ ਤੇ ਜੇ ਕੱਪੜੇ ਦੀ ਮਾਰਕੀਟ ਹੈ ਤੇ ਇਸ ਤਰੀਕੇ ਦੇ ਕੰਟੈਂਟ ਦੀ ਆਪਣੀ ਇੱਕ ਮਾਰਕੀਟ ਹੈ।
ਹੂੰ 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 ਹੂੰ
ਤੇ ਇਹ ਜਿਹੜਾ ਕਿਡਸ ਸਟੱਫ ਹੈਗਾ, ਕਿਡਸ ਨੇ ਜਿਹੜੇ, ਇਹ ਇੱਕ ਉਸ ਮਾਰਕੀਟ ਦਾ ਵਿਚਾਰੇ ਪਾਰਟ ਨੇ।
ਹੂੰ ਹੂੰ
ਅਸੀਂ ਉਹਨਾਂ ਨੂੰ ਕੱਲਾ ਕ੍ਰਿਟਿਸਾਈਜ਼ ਕਰਕੇ ਇਸ ਇਸ ਮੁੱਦੇ ਦੀ ਗੰਭੀਰਤਾ ਨੂੰ ਡਾਇਲਿਊਟ ਨਹੀਂ ਕਰ ਸਕਦੇ।
ਜੀ।
ਇਹ ਵੀ ਚੀਜ਼ ਉਹ ਵੀ ਉਸੇ ਟਾਈਪ ਨਾਲ ਹੀ ਹੋਊਗੀ ਫਿਰ ਕਿ ਅਸੀਂ ਇੱਥੇ ਬੈਠੇ ਅਸੀਂ ਬ੍ਰੇਨ ਰੋਟ ਦੀ ਗੱਲ ਕੀਤੀ ਕਿ this is the word of the year and it has to be like this. This this is a very complex phenomena. ਇਹ ਕੋਈ ਹਵਾ 'ਚ ਲਟਕੀ ਹੋਈ ਚੀਜ਼ ਨਹੀਂ ਹੈ ਕਿ ਇੱਕਦਮ ਹੀ ਦੋ ਹਜ਼ਾਰ ਚੌਵੀ ਦੇ ਵਿੱਚ ਤੁਹਾਡੇ ਕੋਲ ਸਾਹਮਣੇ ਆ ਗਈ ਤੇ ਆਕਸਫੋਰਡ ਨੇ ਇਹਨੂੰ ਇਹ ਚੀਜ਼ ਬਣਾ ਦਿੱਤਾ ਵਰਡ ਆਫ the year ਤੇ ਜਿਹਦੇ ਮੁਤਾਲਿਕ ਆਪਾਂ ਇੱਥੇ ਬਹਿ ਕੇ ਗੱਲ ਕਰਦੇ ਹਾਂ। ਇਹ ਇੰਨੀ ਕੰਪਲੈਕਸ ਚੀਜ਼ ਹੈ ਕਿ ਇਹਨੂੰ ਇੰਨਾ ਸਿੰਪਲੀਫਾਈ ਕਰਕੇ ਆਪਾਂ ਹੈਂਡਲ ਨਹੀਂ ਕਰ ਸਕਦੇ। ਇੱਥੇ ਇੱਕ ਡਿਸਕੋਰਸ ਦੀ ਲੋੜ ਹੈ, ਇੱਕ ਸੀਰੀਅਸ ਢੰਗ ਦੇ ਨਾਲ ਵਿਚਰਨ ਦੀ ਲੋੜ ਹੈ, ਕਿਉਂਕਿ ਆਪਾਂ ਦੇਖੋ, ਆਪਾਂ ਵੇਖਦੇ ਵੀ ਹਾਂ ਕਿ ਜੇ ਤੁਸੀਂ ਇੱਕ ਬਹੁਤ ਸੀਰੀਅਸ ਪ੍ਰੋਬਲਮ ਨੂੰ ਡਾਇਲਿਊਟ ਕਰਕੇ ਸਿੰਪਲੀ ਓਵਰ ਸਿੰਪਲੀਫਾਈ ਉਹਦਾ ਹੱਲ ਦੇਣ ਦੀ ਕੋਸ਼ਿਸ਼ ਕਰੋਗੇ ਤੇ ਇਹ ਕੋਈ ਸੋਲੂਸ਼ਨ ਨਹੀਂ, ਇਹ ਬਲਕਿ ਇੱਕ ਦੂਸਰੀ ਪ੍ਰੋਬਲਮ ਨੂੰ ਪੈਦਾ ਕਰਨ ਵਾਲੀ ਗੱਲ ਹੈ। So it has to be dealt with very much maturity, sincerity. ਆਪਾਂ ਇਸ ਚੀਜ਼ ਦੀ ਪਹਿਲੇ ਨੰਬਰ ਤੇ ਤੇ ਗੰਭੀਰਤਾ ਨੂੰ ਵੀ ਸਮਝੀਏ ਨਾ ਕਿ ਇਹ ਵਾਕਈ ਇੱਕ ਬਿਮਾਰੀ ਵਾਂਗੂ ਬਿਮਾਰੀ ਹੈ, ਇੱਕ ਬਿਮਾਰੀ ਹੈ, ਇੱਕ ਐਸਾ ਇੱਕ ਸੋਸ਼ਲ ਕੋਡ ਹੈ ਜਿਹਦੇ ਅਸੀਂ ਸਾਰੇ ਭਾਗੀ, ਜਿਹਦੇ ਵਿੱਚ ਰਹਿ ਕੇ ਉਹਦੇ ਭਾਗੀ ਬਣ ਰਹੇ ਹਾਂ, but these kids are more exposed to.
ਜੀ ਜੀ
ਸਾਨੂੰ ਉਹਨਾਂ ਦੇ ਨਾਲ ਇੰਨਾ ਅਹ, ਉਹਨਾਂ ਨੂੰ ਦਬਾ ਕੇ ਵੀ ਆਪਾਂ ਇਸ ਮੁੱਦੇ ਦੇ ਉੱਤੇ ਨਹੀਂ ਅਹ, ਕੋਈ ਹੱਲ ਕੱਢ ਸਕਦੇ ਕਿ
ਬੱਚਿਆਂ ਤੇ ਖਿਜਣ ਦੀ ਵੀ ਲੋੜ ਨਹੀਂ ਹੈ, ਫਿਨੋਮੀਨਾ ਸਮਝਣ ਦੀ ਲੋੜ ਹੈ।
ਫਿਨੋਮੀਨਾ ਨੂੰ ਸਮਝਣ ਦੀ ਲੋੜ ਹੈ। ਹੁਣ ਜੇ ਮੈਂ ਖੁਦ ਨੌਨਸੈਂਸ ਰੀਲ ਵੇਖ ਰਹੀ ਹਾਂ ਐਜ਼ ਮਦਰ, ਤੇ ਮੈਂ ਆਪਣੇ ਬੱਚੇ ਨੂੰ ਉਹ ਨਹੀਂ ਕਹਿ ਸਕਦੀ ਕਿ ਬੇਟੇ, ਤੂੰ ਉਹ ਕੰਟੈਂਟ ਨਾ ਵੇਖ।
ਜੇ ਮਾਂ-ਬਾਪ ਲੰਮਾ ਸਮਾਂ ਫੋਨ ਦੇਖ ਰਹੇ ਤਾਂ ਉਹ ਫਿਰ ਬੱਚੇ ਤੋਂ ਕਿਵੇਂ ਐਕਸਪੈਕਟ ਕਰਨ ਕਿ ਉਹ ਕਿਤਾਬਾਂ ਪੜ੍ਹਨਗੇ?
ਜੇ ਮਾਂ-ਬਾਪ ਨੂੰ ਬੱਚੇ ਨੂੰ ਰੋਟੀ ਖਵਾਉਣ ਦੇ ਲਈ ਵੀ ਸਕਰੀਨ ਲਗਾਣੀ ਪੈਂਦੀ ਹੈ ਸਾਨੂੰ, ਤੇ ਫਿਰ it means as a parents we are a fail. As a teacher ਵੀ ਸਾਨੂੰ ਥੋੜਾ ਜਿਹਾ ਮੈਂਟਰ, ਜੇ ਹੁਣ ਖੁਦ ਅ, ਹੁਣ ਜੇ ਮੈਂ ਐਜ਼ ਅ ਟੀਚਰ ਮੈਂ ਤਿਆਰ ਹੋ ਕੇ ਨਹੀਂ ਜਾਂਦੀ ਆਪਣੇ ਯੂਥ ਦੇ, ਵੇਖੋ, ਯੂਥ ਦੇ ਅੰਦਰ ਰਿਬੈਲੀਅਸ ਹੋਣਾ ਇੱਕ ਉਹਦਾ ਫੀਚਰ ਹੈ ਉਸ ਏਜ ਟ੍ਰੇਟ ਹੈ, ਵਿਚ is good.
Trait ਹੈ ਉਹਨਾਂ ਦਾ।
ਇਹ ਇਹ ਇਸ ਰਿਬੈਲੀਅਨ ਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਨਿਕਲ ਕੇ, ਇਸ ਕੁਐਸਟ ਵਿੱਚੋਂ ਨਿਕਲ ਕੇ ਆਉਂਦੀਆਂ ਨੇ। ਬਟ ਜੇ ਹੁਣ ਅੱਗੇ ਖੜਿਆ ਟੀਚਰ, ਪ੍ਰੋਫੈਸਰ, ਮੈਂਟਰ, ਗਾਰਡੀਅਨ ਜੋ ਹੈ, ਉਹ ਉਸ ਸਮੱਸਿਆ ਦਾ ਕੋਈ ਸੁਟੇਬਲ ਡਿਸਕੋਰਸ ਨਹੀਂ ਬੱਚੇ ਨਾਲ ਛੇੜ ਪਾ ਰਿਹਾ, ਤੇ ਫਿਰ ਅਮ, ਉਹ ਚੀਜ਼ ਕਾਫੀ ਜ਼ਿਆਦਾ ਹੋਰ ਕੰਪਲਿਕੇਟ ਹੋ ਕਰਕੇ ਹੋਰ ਖਤਰਨਾਕ ਵੇ ਦੇ ਵਿੱਚ ਯੂਥ ਵਿੱਚ ਅੱਗੇ ਚੈਨਲਾਈਜ਼ ਹੋਊਗੀ।
ਇੱਕ ਤਾਂ ਹੋਗਾ ਕਿ ਜੀ ਇਹ ਫਿਨੋਮੀਨਾ ਸਮਝਿਆ ਜਾਵੇ, ਉਹਦੇ ਲਈ ਰਿਸਰਚਸ ਵੀ ਹੋ ਰਹੀਆਂ ਨੇ।
ਬਿਲਕੁਲ।
ਪੇਰੈਂਟਸ ਜਿਹੜੇ ਘਰੇ ਬੈਠੇ ਆਪਣੀਆਂ ਗੱਲ ਸੁਣ ਰਹੇ ਨੇ, ਜਿਹੜੇ ਕਿ ਚਿੰਤਿਤ ਨੇ, ਉਹ ਅ, ਸ਼ੁਰੂਆਤੀ ਦੌਰ ਵਿੱਚ ਕਹਿ ਲਈਏ ਜਾਂ ਉਹਨਾਂ ਲਈ ਆਪਾਂ ਕੀ ਸੁਜੈਸਟ ਕਰ ਸਕਦੇ ਹਾਂ ਕਿ ਉਹ ਕਿਸ ਤਰੀਕੇ ਦੇ ਨਾਲ ਅ, ਵੀ ਅ, ਬੱਚਿਆਂ ਨੂੰ ਤਕਨੀਕ ਤੋਂ ਹੁਣ ਵਾਂਝੇ ਤਾਂ ਰੱਖਿਆ ਨਹੀਂ ਜਾ ਸਕਦਾ ਬੱਚੇ ਨੂੰ।
ਨਹੀਂ, ਬਿਲਕੁਲ, ਜ਼ਰੂਰਤ ਨਹੀਂ ਹੈ ਉਸ ਚੀਜ਼ ਨਹੀਂ।
ਜ਼ਰੂਰਤ ਵੀ ਨਹੀਂ ਹੈ। ਤਾਂ ਕਿਵੇਂ ਫਿਰ ਆਪਾਂ ਇਸ ਸਾਰੇ ਮਸਲੇ ਨੂੰ ਡੀਲ ਕਰੀਏ?
ਇਸ ਮਸਲੇ ਦੇ ਨਾਲ ਡੀਲ ਕਰਨ ਦੇ ਲਈ ਪਹਿਲਾਂ ਤੇ ਪੇਰੈਂਟਸ ਖੁਦ ਇਸ ਚੀਜ਼ ਨੂੰ ਮੰਨ ਲੈਣ ਕਿ ਅਸੀਂ ਇੱਕ ਐਸੇ ਦੌਰ ਦੇ ਵਿੱਚ ਰਹਿ ਰਹੇ ਹਾਂ ਜਿੱਥੇ ਇੱਕ ਇੰਨੀ ਜ਼ਿਆਦਾ ਕਨਸਟੈਂਟ ਸਪਲਾਈ ਜਿਹੜੀ ਇਸ ਤਰੀਕੇ ਦੇ ਡਿਜੀਟਲ ਕੰਟੈਂਟ ਦੀ, ਜਿਹਦੀ ਕੋਈ ਰੈਲੇਵੈਂਸ ਨਹੀਂ ਬਣਦੀ, ਔਰ ਇਸ ਇਹ ਕੇਵਲ ਲਾਈਕਸ ਐਂਡ ਸ਼ੇਅਰ ਦਾ ਮਸਲਾ ਬਣਾ ਕਰਕੇ ਇੱਕ ਰੈਟ ਰੇਸ ਜਿਹੜੀ ਚੱਲ ਰਹੀ ਹੈ, ਇਹ ਇੱਕ ਬਿਮਾਰੀ ਹੈ ਤੇ ਇੱਕ ਸਮਾਜ ਦੇ ਉੱਤੇ ਇੱਕ ਲੱਗਿਆ ਹੋਇਆ ਕੋਹੜ ਹੈ। ਜਦੋਂ ਤੱਕ ਅਸੀਂ ਇਹਨੂੰ ਐਕਸੈਪਟ ਨਹੀਂ ਕਰਾਂਗੇ, ਆਪਾਂ ਉਹਦੇ ਸੋਲੂਸ਼ਨ ਵੱਲ ਨਹੀਂ ਵਧਾਂਗੇ। ਪਹਿਲ first of all we have to to accept it as a ਕਿ ਇੱਕ ਬਹੁਤ ਗੰਭੀਰ ਇਸ਼ੂ ਹੈ। ਦੂਸਰਾ, ਪੇਰੈਂਟਸ ਖੁਦ ਵੀ ਥੋੜਾ ਜਿਹਾ ਆਪਣਾ ਲਰਨਿੰਗ ਵੈਲਿਊ ਨੂੰ ਵਧਾਉਣ। ਹੁਣ ਅਹ, ਮਤਲਬ ਆਪਾਂ ਮੋਏ ਮੋਏ ਕਾਈਂਡ ਆਫ ਰੀਲਸ ਐਂਡ ਕੀ ਤੁਸੀਂ ਅਹ, ਮੇਰੀ ਕਾਲੀ ਐਕਟਿਵਾ ਤਾਂ ਅਹ, ਇੱਕ ਦਿਨ ਫੜ ਗਿਆ ਹੈਂਡਲ, ਮਤਲਬ ਦਿਸ Song। ਹੁਣ ਇਹਨੂੰ ਤੁਸੀਂ ਵਿੱਚ ਇਹਦੇ ਵਿੱਚ ਤੁਸੀਂ ਕੀ ਕੀ ਮੈਸੇਜ ਦੇਣਾ ਚਾਹ ਰਹੇ ਹੋ? ਇਹਦੇ ਤੇ ਮਿਲੀਅਨਸ ਵਿਊਜ਼ ਜਿਹੜੇ ਆਉਂਦੇ ਨੇ, ਉਹ ਸਾਡੇ ਵਰਗੇ ਜਨਤਾ ਦੇ, ਉਹ ਕਿੱਥੋਂ ਆਉਂਦੀ ਹੈ ਉਹ ਜਨਤਾ? ਉਹ ਅਸੀਂ ਸਕਰੋਲ ਕਰ ਰਹੇ ਹਾਂ ਨਾ ਇਹ ਸਾਰੇ ਸਟੱਫ ਨੂੰ। ਇਹ ਮਤਲਬ ਇਹਦਾ ਕੀ, ਇਹ ਮੈਂ ਅ- ਇਹ ਰੀਲ ਵੇਖਦੇ ਹੋਏ ਆਪਣੀ ਡਾਟਰ ਗੁਲ ਨੂੰ ਇਹ ਨਹੀਂ ਕਹਿ ਸਕਦੀ ਕਿ ਤੁਸੀਂ ਇਹ ਵਾਲਾ ਕਾਰਟੂਨ ਨਾ ਵੇਖੋ, ਇਹ ਚੀਜ਼ ਤੁਸੀਂ ਨਾ ਵੇਖੋ। ਸਾਨੂੰ ਖੁਦ ਬੱਚਿਆਂ ਨੂੰ ਇੰਗੇਜ ਕਰਨਾ ਪਏਗਾ, ਬੱਚਿਆਂ ਨੂੰ ਗੇਮਸ ਦੇ ਨਾਲ ਜੋੜਨਾ ਪਏਗਾ। ਚਲੋ ਆਊਟਡੋਰ ਤੁਸੀਂ ਨਹੀਂ ਕਰਵਾ ਸਕਦੇ, ਇਨਡੋਰ ਗੇਮ ਹੈ, ਚੈਸ ਹੈ, ਲੂਡੋ ਹੈ, ਆਪਾਂ ਖੁਦ ਜੇ ਬੱਚੇ ਨੂੰ ਲੈ ਕਰਕੇ ਬੈਠਾਂਗੇ ਜਾਂ ਫਿਰ ਕੋਈ ਬੁੱਕਸ ਵੱਲ ਲੈ ਕਰਕੇ ਜਾਵਾਂਗੇ, ਬੱਚੇ ਨੂੰ ਕਹੋ ਕਿ ਵੀ ਤੂੰ ਇਹ ਸਟੋਰੀ ਪੜ੍ਹ, ਆਪਾਂ ਡਿਸਕਸ ਕਰਨੇ ਆ। ਇੱਕ ਪੈਰੈਂਟਸ ਨੂੰ ਮੇਰੇ ਜੋ ਮੈਂ ਖੁਦ ਐਜ਼ ਅ ਮਦਰ, ਮਤਲਬ ਮੈਂ ਕਾਫੀ ਸੈਟੀਸਫਾਈਡ ਆ ਇਸ ਚੀਜ਼ ਤੋਂ ਕਿ ਆਪਾਂ ਜੇ ਬੱਚੇ ਦਾ ਸਟੋਰੀ ਟਾਈਮ ਵਧਾਈਏ ਤਾਂ ਇਹਦੇ ਵਿੱਚ ਨਾ, ਕਿਉਂਕਿ ਵੇਖੋ, ਸਟੋਰੀ ਟੈਲਿੰਗ ਦੇ ਜ਼ਰੀਏ ਅਸੀਂ ਕਿੰਨਾ ਕੁਝ ਸਾਡੀ ਸੱਭਿਅਤਾਵਾਂ ਨੇ ਸਿੱਖਿਆ ਹੈ। ਇੱਕ ਕਹਾਣੀ ਵਾਂਗੂ ਇੱਕ ਪੂਰਾ ਗਿਆਨ ਨੂੰ ਕੰਪਰੈਸ ਕਰਕੇ ਅਸੀਂ ਅ, ਅੱਗੇ ਜਿਹੜਾ ਆਪਣੇ ਪੋਤੇ ਪੋਤਰੀਆਂ ਨੂੰ, ਬੱਚਿਆਂ ਨੂੰ ਅਸੀਂ ਦਿੰਦੇ ਹੁੰਦੇ ਸੀ। ਅੱਜ ਕੱਲ ਪੈਰੈਂਟਸ ਕਹਾਣੀ ਵੀ ਨਹੀਂ ਸੁਣਾਉਂਦੇ। ਅੱਜ ਕੱਲ ਉਹ ਕਹਾਣੀ ਵੀ ਪਤਾ ਕਿਵੇਂ ਸੁਣਾਈ ਜਾਂਦੀ ਹੈ? ਟੈਬ 'ਚ ਲਗਾ ਦਿਓ ਵੀ ਮੈਨੂੰ ਨਹੀਂ ਆਉਂਦੀ ਹੈਗੀ। ਤੇ if you are not that creative, ਤੁਸੀਂ ਸਾਰੀ ਕ੍ਰੀਏਟੀਵਿਟੀ ਸਾਰੇ ਕਹਿੰਦੇ ਹੋ ਕਿ ਉਹ ਬਸ ਰੀਲ 'ਚ ਹੀ ਮਿਲ ਜਾਏ ਸਾਨੂੰ ਤੀਹ ਸੈਕਿੰਡ ਵਿੱਚੋਂ, ਤੇ ਫਿਰ how we can expect ਕਿ ਸਾਡਾ ਬੱਚਾ ਜਿਹੜਾ ਹੈ ਉਹ ਇੱਕ ਵੈਲਿਊਬਲ ਕੁਝ ਚੀਜ਼ ਕੰਜ਼ਿਊਮ ਕਰੇ ਜਾਂ ਸਿਰਫ ਇੱਕ ਸਿੱਖੀ ਸਿਖਾਈ ਤੀ- ਚੀਜ਼ ਦੇ ਤੌਰ ਤੇ? ਹੁਣ ਮੈਂ ਆਪਣੀ ਬੇਟੀ ਤੋਂ ਆਲਵੇਜ਼ ਕਹਾਣੀ ਸੁਣਨੀ ਆ ਰਾਤ ਨੂੰ ਕਿ ਬੇਟੇ ਕਹਾਣੀ ਸੁਣਾ, ਤੇ ਮੈਂ ਵੀ ਕੋਈ ਜ਼ਰੂਰੀ ਨਹੀਂ ਕਿ ਸ਼ੇਰ ਵਾਲੀ ਉਹ ਕਹਾਣੀ ਸੁਣਾਣੀ ਹੈ ਜਾਂ ਖਰਗੋਸ਼ ਵਾਲੀ ਸੁਣਾਣੀ ਹੈ ਜਾਂ ਕੁਛ ਇਦਾਂ ਦੀ। ਉਹ ਕਹਾਣੀ ਦੇ ਵਿੱਚੋਂ ਨਾ ਬੱਚਾ ਆਪਣੀ ਚੀਜ਼ ਕ੍ਰੀਏਟੀਵਿਟੀ ਪਾਉਂਦਾ ਹੈ ਉਹਦੇ ਵਿੱਚ ਉਹਦੇ ਵਿੱਚ ਬੱਚੇ ਦੀ ਬੱਸ ਦੇ ਵਿੱਚ ਉਹ ਕੀ ਗੱਲਾਂ ਕਰਕੇ ਜਾ ਰਿਹਾ ਹੈ ਬੱਚਿਆਂ ਦੇ ਨਾਲ, ਤੁਹਾਨੂੰ ਉਹ ਪਤਾ ਚੱਲਦਾ ਹੈ। ਬੱਚਾ ਕਿਤੇ ਕਿਤੇ ਸਪਰੈਸਡ ਤੇ ਨਹੀਂ, ਕਿਸੇ ਬੁਲਿੰਗ ਦਾ ਸ਼ਿਕਾਰ ਤੇ ਨਹੀਂ ਹੋ ਰਿਹਾ, ਕਿਉਂਕਿ ਬੱਚਿਆਂ ਦੇ ਵਿੱਚ ਆ ਬੱਸ ਦੇ ਵਿੱਚ ਵੀ ਬੁਲਿੰਗ ਬਹੁਤ ਹੁੰਦੀ ਹੈ ਲੁੱਕਸ ਨੂੰ ਲੈ ਕਰਕੇ। ਹੁਣ ਆਪਾਂ ਡਿਜੀਟਲ ਕੰਟੈਂਟ ਤੇ ਵਾਪਸ ਆ ਜਾਈਏ। ਡਿਜੀਟਲ ਕੰਟੈਂਟ ਨੇ ਜਿਹੜੇ ਬਿਊਟੀ ਦੇ ਸਟੈਂਡਰਡਸ ਦੇ ਉੱਤੇ ਮੋਹਰ ਲਗਾ ਦਿੱਤੀ ਹੈ ਕਿ ਤੁਹਾਡਾ ਇੱਕ ਵਾਲ ਵੀ ਜੇ ਇੱਧਰ ਤੋਂ ਉੱਧਰ ਨਜ਼ਰ ਆਇਆ ਤੇ ਤੁਹਾਡੀ ਰੀਲ ਤੇ ਫੇਲ ਹੈ, ਇਹਦਾ ਕੋਈ ਵੈਲਿਊ ਨਹੀਂ, you have to look like this, ਤੁਹਾਡਾ ਕੰਪਲੈਕਸ਼ਨ ਇਹ ਦਿਸੇ। ਨੋ ਸਨੈਪਚੈਟ ਦੇ ਵਿੱਚ ਤੁਸੀਂ ਆਪਣੀ ਨੋਜ਼ ਵੀ ਪਤਲੀ ਕਰ ਸਕਦੇ ਹੋ। ਜੇ ਤੁਹਾਡੀ ਨੋਜ਼ ਚੌੜੀ ਹੈ ਤੇ ਉਹਨੂੰ ਪਤਲੀ ਕਰ ਲਓ, ਆਈਜ਼ ਛੋਟੀਆਂ ਨੇ ਉਹਨੂੰ ਵੱਡੀਆਂ ਕਰ ਲਓ। ਬੱਚੇ ਜਿਹੜੇ ਨੇ ਇਸ ਤਰੀਕੇ ਦੇ ਇਹ ਬਿਊਟੀ ਸਟੈਂਡਰਡਸ ਨੂੰ, ਜਿਹੜੇ ਕਿ ਫੇਕ ਸੁਪਰਫੀਸ਼ੀਅਲ ਬਿਊਟੀ ਸਟੈਂਡਰਡਸ ਦੇ ਪਿੱਛੇ ਵੀ ਭੱਜਦੇ ਨੇ, ਜੋ ਕਿ ਅੱਗੇ ਅੱਗੇ ਜਾ ਕਰਕੇ ਉਹੀ ਫਿਰ ਤੁਹਾਡੀ ਪਿਊਬਰਟੀ ਆ ਗਈ, ਚੈਲੰਜ ਆ ਗਿਆ, ਸਾਈਬਰ ਥ੍ਰੈਟਸ ਆ ਗਈਆਂ, ਸਾਈਬਰ ਬੁਲਿੰਗ ਆ ਗਈ ਬੱਚਿਆਂ ਦੇ ਉੱਪਰ। ਤੇ ਇਹ ਸਾਰਾ ਮਤਲਬ these things are so much interconnected ਜੀ ਕਿ ਜੇ ਇਹਦਾ ਆਪਾਂ ਇੱਕ ਨੈਕਸਸ ਆਪਾਂ ਡਿਫਾਈਨ ਕਰ ਲਈਏ ਕਿ ਇਹ ਓਵਰ ਐਕਸਪੋਜ਼ ਟੂ ਸਕਰੀਨ ਜਿਹੜਾ ਹੈ, ਇੱਕ ਨਿਊਕਲੀਅਸ ਹੈ ਜਿਹਦੇ ਤੋਂ ਬੜੀਆਂ ਚੀਜ਼ਾਂ ਹੋਰ ਚੈਨਲਾਈਜ਼ ਹੁੰਦੀਆਂ ਨੇ। These are very complex.
ਫਿਰ ਮਾਰਕੀਟ ਦੀ ਵੀ ਸਾਰੀ ਐਂਟਰੀ ਹੈ ਨਾ ਇਹ ਸਾਰੇ ਇਹ ਫਿਲਟਰਾਂ ਤੇ, ਬਿਊਟੀ ਤੇ ਪ੍ਰੋਡਕਟ ਨੇ, ਫਿਰ ਉਦਾਂ ਦੀਆਂ ਐਡਸ ਆਉਂਦੀਆਂ ਨੇ।
ਸਾਰੀ- ਬਿਲਕੁਲ ਬਿਲਕੁਲ ਉਹ ਐਡਸ ਦਾ ਜਿਹੜਾ ਉਹ ਟਾਰਗੇਟ ਆਡੀਅੰਸ ਆਪਣੀ ਲੱਭਦੀ ਹੈ, ਉਹ ਆਪਣੀ ਟਾਰਗੇਟ ਆਡੀਅੰਸ ਵੇਖੂਗੀ ਔਰ ਉਹ ਟਾਰ- ਉਹ ਤੁਹਾਡੇ ਕੋਲ ਵਾਰ-ਵਾਰ ਉਦਾਂ ਦਾ ਕੰਟੈਂਟ ਤੁਹਾਨੂੰ ਦਿਖਾਇਆ ਜਾਏਗਾ। ਬੱਚੇ ਨੇ ਵੇਖਿਆ ਕਿ ਫਲਾਨੀ ਲੜਕੀ ਨੇ ਇਹ ਵਾਲਾ ਟੌਪ ਪਾ ਕੇ ਰੀਲ ਬਣਾਈ ਸੀਗੀ, that off shoulder reel, that with green and red hair, ਮੈਂ ਵੀ ਇਹ ਕਰਨਾ ਹੈ, ਮੈਂ ਇਦਾਂ ਦਾ ਦਿਖਾਂ। ਮੈਂ ਨਾ ਹੁਣ ਇੱਕ ਇੱਕ ਮੈਂ ਇੱਕ ਪੋਡਕਾਸਟ ਸੁਣ ਰਹੀ ਸੀ ਕਿ ਕੇਟ ਵਿੰਸਲੇਟ ਦੀ, ਉਹ ਕਹਿੰਦੀ ਕਿ ਕਦੀ ਵੀ ਆਪਣੀ ਬੇਟੀ ਨੂੰ ਅਹ, ਮਤਲਬ ਕਿ ਅਹ, ਜਿਹੜਾ ਸਾਈਬਰ ਬੁਲਿੰਗ ਤੋਂ ਬਚਾਉਣ ਵਾਸਤੇ ਜਾਂ ਇਸ- ਇਸ ਤਰੀਕੇ ਦੀ, ਆਪਣੇ ਬੱਚੇ ਨੂੰ ਕਹੇ, "ਬੇਟੇ, ਤੂੰ ਬਹੁਤ ਸੋਹਣਾ ਹੈ, ਤੂੰ ਮੇਰਾ ਪੁੱਤ, ਮੇਰੀ ਧੀ, ਮੇਰਾ ਪਿਆਰਾ ਬੱਚਾ, ਤੇਰੇ ਤੇਰੇ ਤੇਰੀਆਂ ਅੱਖਾਂ, ਤੇਰੇ ਬੁੱਲ੍ਹ, ਇਹ ਇਹ ਬਿਲਕੁਲ ਮਤਲਬ ਕਿ ਐਕਸੈਪਟਡ ਉਹ ਚੀਜ਼ਾਂ ਨੇ।" ਕਿਉਂਕਿ ਬੱਚੇ ਕੰਪੀਟ ਬਹੁਤ ਕਰਦੇ ਨੇ ਬਿਊਟੀ ਸਟੈਂਡਰਡਸ ਨੂੰ ਲੈ ਕਰਕੇ, ਕੱਪੜਿਆਂ ਦੇ ਸਟੈਂਡਰਡਸ ਨੂੰ ਲੈ ਕਰਕੇ, ਬਿਊਟੀ ਸਟੈਂਡਰਡਸ ਨੂੰ ਲੈ ਕਰਕੇ, ਫੀਚਰਸ ਨੂੰ, ਕੰਪਲੈਕਸ਼ਨ ਨੂੰ ਲੈ ਕਰਕੇ ਕਿ ਵਾਲ ਇਦਾਂ ਦੇ ਹੀ ਦਿਖਣ, ਰੰਗ ਇਦਾਂ ਦਾ ਹੀ ਦਿਖੇ, ਹਾਈਟ ਇਦਾਂ ਦੀ ਹੋਵੇ। ਹੁਣ ਮੇਰੇ ਬੱਚੇ ਦੀ ਨੈਚੁਰਲ ਹਾਈਟ ਜੇ ਪੰਜ ਫੁੱਟ ਤੱਕ ਹੀ ਵਧਣੀ ਹੈ ਜਾਂ ਪੰਜ ਫੁੱਟ ਦੋ ਹੀ ਵਧਣੀ ਹੈ, ਤੇ ਫਿਰ ਉਹਨੂੰ ਫਿਲਟਰਾਂ ਦੇ ਜ਼ਰੀਏ ਜਾਂ ਫਿਰ ਹੋਰ ਕਿਸੇ ਖਾਸ ਹਾਈਟ ਨੂੰ ਗਲੈਮਰਾਈਜ਼ ਕਰਕੇ ਜਾਂ ਕਿਸੇ ਹਾ- ਅ, ਖਾਸ ਕ- ਕਿਸਮ ਦੀਆਂ ਅੱਖਾਂ, ਨੈਣ ਨਕਸ਼ਿਆਂ ਨੂੰ ਗਲੈਮਰਾਈਜ਼ ਕਰਕੇ ਵਿਖਾਇਆ ਜਾਏ। ਸੋ ਇਹ ਚੀਜ਼ਾਂ ਇੱਕ ਤਰੀਕੇ ਦੇ ਬੱਚੇ ਦੇ ਆਪਣੇ ਆਪ ਦੇ ਉੱਤੇ ਕੌਨਫੀਡੈਂਸ ਨੂੰ ਘਟਾਉਂਦੀਆਂ ਨੇ। ਹੁਣ ਤੁਸੀਂ ਵੇਖੋ, ਸਕੂਲਾਂ ਦੇ ਵਿੱਚ ਆਪਾਂ ਨੂੰ ਕਿੰਨੇ ਬੱਚਿਆਂ ਦੇ ਵਿੱਚ ਜਿਹੜੇ ਸਾਈਕੋਲੋਜੀਕਲ ਇਸ਼ੂਜ਼ ਨੇ, ਉਹ ਬਹੁਤ ਜ਼ਿਆਦਾ ਤਾਦਾਦ ਵੱਧ ਗਈ ਉਹਨਾਂ ਦੀ, ਕਿਉਂਕਿ ਡਿਪਰੈਸ਼ਨ, ਸਲੀਪ ਨਹੀਂ ਹੈ।
Anxiety, depression, ਇਸ ਤਰੀਕੇ ਚੀਜ਼ਾਂ।
ਜੇ ਤੁਸੀਂ ਇੰਨਾ ਆਪਾਂ ਅ, ਸਾਰਾ ਟਾਈਮ ਉਹਦੇ ਵਿੱਚ ਲੱਗੇ ਰਵਾਂਗੇ, ਨੀਂਦ 'ਚ ਡਿਸਟਰੈਕਸ਼ਨ ਹੁੰਦੀ ਹੈ ਨਾ। ਮਤਲਬ ਬੁੱਕ, ਜਦੋਂ ਆਪਾਂ ਕਿਤਾਬ ਦੇ ਜ਼ਰੀਏ ਕੁਝ ਲਰਨ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸਾਡਾ ਇੱਕ ਕਨੈਕਸ਼ਨ ਬਣਦਾ ਹੈ, ਸਾਡੇ ਕੋਲ ਟਾਈਮ ਹੁੰਦਾ ਹੈ ਔਰ ਉਹ ਕਿਤਾਬ ਤੁਹਾਡੇ ਆਈਪੈਡ ਵਿੱਚ ਜਾਂ ਤੁਹਾਡੀ ਨੋਟਬੁੱਕ, ਤੁਹਾਡੇ ਫੋਨ, ਲੈਪਟਾਪ, ਕੰਪਿਊਟਰ 'ਚ ਵੀ ਹੋ ਸਕਦੀ ਹੈ, ਬਟ ਅਸੀਂ ਉੱਥੇ ਵੀ ਰੀਡਿੰਗ ਕੰਟੈਂਟ ਨਹੀਂ ਪੜ੍ਹਦੇ। ਮੌਮਸ ਉਹ ਰੀਡਿੰਗ ਕੰਟੈਂਟ ਨਹੀਂ ਪੜ੍ਹਦੀਆਂ, ਮੌਮਸ ਵੀ ਕੇਵਲ ਰੀਲ ਹੀ ਵੇਖਦੀਆਂ ਨੇ। ਜੇ ਉਹਨਾਂ ਦੇ ਕੋਲ ਡਿਵਾਈਸ ਹੈ, ਸਮਾਰਟਫੋਨਸ ਨੇ, ਸਮਾਰਟ ਡਿਵਾਈਸਸ ਨੇ, they will be you know just scrolling on the moms or dads. ਆਪਾਂ ਇੱਥੇ ਉਹ ਕੋਈ ਜੈਂਡਰ ਇਸ਼ੂ ਨਹੀਂ ਕ੍ਰੀਏਟ ਕਰਨਾ ਚਾਹੁੰਦੇ। Dads, yes, of course, dads ਜਿਹੜੇ ਨੇ ਅਹ, ਕੀ ਕਰ ਰਹੇ ਨੇ? ਇਹੀ ਚੀਜ਼ਾਂ ਨੇ।